ਟਹਿਣਾ ਸਾਹਿਬ, ਅੱਜ ਆਪਾਂ ਖਬਰਾਂ ਤੋਂ ਪਹਿਲਾਂ ਮੂੰਹ ਮਿੱਠਾ ਕਰ, ਆਪਣੇ ਕੋਲੇ ਤੋਂ ਬਾਅਦ ਇੱਕ ਕੌੜੇ ਵਾਲੀ ਵੀ ਹੈਗੀ ਹੈ, ਮੂੰਹ ਕੌੜਾ ਵੀ ਕਰਾਵਾਂਗੇ ਦਰਸ਼ਕਾਂ ਦਾ, ਹੈ ਜੀ।
ਠੀਕ ਹੈ, ਉਹ ਵੀ ਕਰਨਾ ਠੀਕ ਹੈ।
ਇਹਨੇ ਭਾਈ ਜਿਹੜੀ ਕਹਿ ਸਕਦੇ ਆ ਕਿ ਉਹਦੀ ਐਮਰਜੈਂਸੀ ਜਿਹੜੀ ਜਿਹੜਾ ਐਗਜ਼ਿਟ ਹੁੰਦਾ ਉਹ ਖੋਲ੍ਹਣਾ ਸ਼ੁਰੂ ਕਰਤਾ, ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਪਰਚਾ ਇਹ ਤੇ ਦਰਜ ਕਰਤਾ।
ਐਗਜ਼ੈਕਟ, ਹਾਂ। ਹੂੰ
ਇਸ ਮਾਮਲੇ ਦੇ ਵਿੱਚ ਕਹਿੰਦੇ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਤੇ ਦੋ ਸਾਲ ਦੀ ਸਜ਼ਾ ਇਹਨੂੰ ਜਿਹੜੀ ਹੈਗੀ ਕਿ ਵੱਟ ਤੇ ਹੋ ਸਕਦੀ ਆ।
ਹੂੰ ਵੱਟ ਤੇ ਪਈ ਹੈ। ਹੂੰ ਹੂੰ ਹੂੰ
ਜਦੋਂ ਬੰਦਾ ਮਰ ਜਾਂਦਾ ਉਹਨੂੰ ਕੁਛ ਇਸ ਤਰੀਕੇ ਨਾਲ ਸੰਭਾਲਦੇ ਆ ਉਹਦੀ ਬਾਡੀ ਨੂੰ ਕਿ ਜੇ ਮੰਨ ਲਓ ਵੀ ਕੱਲ੍ਹ ਨੂੰ ਸਾਇੰਸ ਦੇ ਵਿੱਚ ਕੋਈ ਤਬਦੀਲੀ ਹੋ ਗਈ, ਸਾਇੰਸ ਬਹੁਤ ਐਡਵਾਂਸ ਹੋ ਗਈ, ਤਾਂ ਉਹਨਾਂ ਨੂੰ ਦੁਬਾਰਾ ਪੁਨਰਜੀਵਿਤ ਕੀਤਾ ਜਾ ਸਕਦਾ।
ਹੂੰ ਹੂੰ
ਤਾਂ ਕਹਿੰਦੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਬੋਡੀਆਂ ਸੰਭਾਲਾਂਗੇ। ਮੰਨ ਲਓ ਵੀਹਾਂ ਸਾਲਾਂ ਨੂੰ, ਤੀਹਾਂ ਸਾਲਾਂ ਨੂੰ, ਚਾਲੀਆਂ ਸਾਲਾਂ ਨੂੰ ਸਾਇੰਸ ਐਡਵਾਂਸ ਹੋ ਗਈ ਤੇ ਕਹਿੰਦੇ ਇਸ ਪੇਸ਼ੈਂਟ ਵਨ ਨੂੰ ਅਸੀਂ ਮੁੜ ਜਿਉਂਦਾ ਕਰਾਂਗੇ।
ਹੂੰ
ਇਲੈਕਸ਼ਨ ਤੋਂ ਪਹਿਲਾਂ ਜਿਹੜੀ ਚਰਚਾ ਸ਼ੁਰੂ ਹੋ ਗਈ ਹੈ, ਮਾਈਗ੍ਰੈਂਟਸ ਨੇ ਆ ਕੇ ਸਾਡੇ ਮਹਿੰਗਾਈ ਕਰਤੀ।
ਹੂੰ ਹੂੰ
ਉਹ ਕਹਿੰਦੇ ਵੀ ਇਮੀਗ੍ਰਾਂਟ ਦਾ ਪੰਜ ਪਰਸੈਂਟ ਯੋਗਦਾਨ ਆ, ਪਚਾਨਵੇਂ ਪਰਸੈਂਟ ਲੋਕਲ ਫੈਕਟਰ ਨੇ।
ਹਾਂ, ਲੋਕਲ ਫੈਕਟਰ ਇਹ ਪੋਲੀਟੀਸ਼ੀਅਨ ਆਪਦੀ ਖੱਲ ਬਚਾਉਣ ਵਾਸਤੇ ਨਾ ਦੋਸ਼ ਲਾਈ ਜਾਂਦੇ।
ਉਹਦਾ ਕਾਰਨ ਕੀ ਆ, ਜਿਹੜੀ ਉਸ ਰਿਪੋਰਟ ਦੇ ਵਿੱਚ ਕੀ ਆ?
ਹੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, oznama ਦਾ ਪੰਜਵਾਂ ਐਪੀਸੋਡ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਤੇ ਟਹਿਣਾ ਸਾਹਿਬ, ਅੱਜ ਆਪਾਂ ਖਬਰਾਂ ਤੋਂ ਪਹਿਲਾਂ ਮੂੰਹ ਮਿੱਠਾ ਕਰਨਾ।
ਠੀਕ ਹੈ।
ਮੂੰਹ ਮਿੱਠਾ ਇਸ ਕਰਕੇ ਕਰਨਾ ਕਿ ਆਪਾਂ ਨੂੰ ਪੰਜਾਬ ਤੋਂ ਇੱਕ ਸੌਗਾਤ ਆਈ ਹੈ ਆਸਟਰੇਲੀਆ ਦੇ ਵਿੱਚ।
ਹੂੰ
ਕਹਿੰਦੇ ਹੁੰਦੇ ਨੇ ਕਿ ਸਰਦੀਆਂ ਦਾ ਮੇਵਾ, ਤੇ ਮੈਂ ਰਣਜੀਤ ਭਾਜੀ ਨੂੰ ਵੀ ਬੇਨਤੀ ਕਰਦਾ, ਭਾਜੀ ਤੁਸੀਂ ਵੀ ਕੈਮਰੇ ਦੇ ਵਿੱਚ ਆ ਜਾਓ।
ਲਓ ਜੀ, ਲਓ ਜੀ, ਲਓ ਜੀ, ਲਓ ਜੀ, ਆਹ ਦੇਖੋ ਜੀ ਤੁਸੀਂ, ਆਹ ਕਰੋ ਪਹਿਲਾਂ ਦੇਖੋ, ਪਹਿਲਾਂ ਦੇਖੋ।
ਇਹ ਆ ਗਿਆ, ਇਹ ਹੈਗਾ ਜੀ ਗੋੜਾ।
ਗੋੜਾ, ਠੀਕ ਹੈ।
ਗੋੜਾ ਆਪਾਂ ਨੂੰ ਭੇਜਿਆ ਬਰਗਾੜੀ ਵਾਲੇ ਮਾਸਟਰ ਭੁਪਿੰਦਰ ਸਿੰਘ ਹੋਰਾਂ ਨੇ, ਜਿਨ੍ਹਾਂ ਨੇ ਬਰਗਾੜੀ ਪਿੰਡ ਤੋਂ ਜਿਹੜਾ ਕਹਿ ਸਕਦੇ ਆ ਕਿ ਸ਼ੁਰੂ ਕਰਕੇ ਗੁੜ ਨੂੰ ਹੀ ਗੁੜ ਨੂੰ ਹੀ ਬ੍ਰਾਂਡ ਬਣਾਤਾ।
ਹੂੰ ਵਾਹ ਵੀ ਵਾਹ, ਬਰਫੀ ਦੀ ਟਿੱਕੀ ਵਰਗਾ। ਠੀਕ ਹੈ।
ਇਹਦੋਂ ਇੱਥੋਂ ਗੱਲ ਹੁੰਦੀ ਵੀ ਬ੍ਰਾਂਡ ਤੁਸੀਂ ਕਿਸੇ ਵੀ ਚੀਜ਼ ਨੂੰ ਬਣਾ ਸਕਦੇ ਆ।
ਹਾਂ, ਹੂੰ
ਲਓ ਟਹਿਣਾ ਸਾਹਿਬ, ਕਰੋ ਕਿਰਾਂ ਸ਼ੁਰੂ, ਹਾਂ ਸ਼ੁਰੂਆਤ ਕਰੋ।
ਮੂੰਹ ਮਿੱਠਾ ਤੇ ਫੇਰ ਆਪਾਂ ਧੰਨਵਾਦ ਜੀ।
ਹਾਂ ਹਾਂ, ਫੇਰ ਆਪਾਂ ਅਗਲੀ ਗੱਲਬਾਤ ਕਰਦੇ ਹਾਂ। ਭਾਈ ਤੁਸੀਂ ਵੀ ਇੱਧਰ ਮਾੜਾ ਜਿਹਾ ਕਰ ਲਓ, ਕਰ ਲਓ, ਤੋੜ ਲਓ ਮਾੜਾ ਜਿਹਾ, ਹੈਂ ਜੀ।
ਹਾਂਜੀ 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 ਹਾਂਜੀ, ਹਾਂ, ਮੈਂ ਵੀ ਕਰਦਾ ਜੀ, ਕਰਦਾ।
ਹਾਂਜੀ।
ਤੇ ਪਹਿਲਾਂ ਆਪਾਂ ਖਾ ਲਈਏ ਗੁੜ।
ਫੇਰ ਅੱਗੇ ਵਾਲਾ ਕੰਮ ਕਰਦੇ ਹੈਂ।
ਹੂੰ, ਨਹੀਂ ਕਿਆ ਬਾਤ ਹੈ। ਹੁਣ ਗੱਲ ਇਹ ਹੈ ਟਹਿਣਾ ਸਾਹਿਬ, ਇਸ ਮੌਕੇ ਦੇਖੋ ਇੱਕ
ਹੂੰ
ਬਹੁਤ ਸਵਾਦ ਹੈ ਜੀ।
ਹੂੰ ਵਾਕਈ ਬਹੁਤ ਸਵਾਦ ਗੁੜ।
ਦੇਖੋ ਇੱਕ ਪਿੰਡ ਚੋਂ ਇੱਕ ਘਲਾੜਾ ਜਿਹਦੀ ਤੀਹ ਪੈਂਤੀ ਸਾਲ ਦੀ ਲੈਗੇਸੀ ਹੈ।
ਹੂੰ ਹੂੰ
ਕਹਿੰਦੇ ਹੁੰਦੇ ਨੇ ਕਿ ਅਗਲੀ ਪੀੜ੍ਹੀ ਪੜ੍ਹ ਲਿਖ ਕੇ ਜਿਹੜੀ ਥੋੜ੍ਹੀ ਕਹਿੰਦੇ ਹਾਈਟੈਕ ਹੋਈ, ਉਹਨਾਂ ਨੇ ਘਲਾੜੇ ਨੂੰ ਬ੍ਰਾਂਡ ਬਣਾਤਾ, ਯਾਨੀ ਮਾਸਟਰ ਭੁਪਿੰਦਰ ਹੋਰਾਂ ਨੇ।
ਹੂੰ
ਤੇ ਅੱਜ ਬਰਗਾੜੀ ਗੁੜ ਦਾ ਜਿੱਥੇ ਚੰਡੀਗੜ੍ਹ ਦੇ ਵਿੱਚ ਸ਼ੋਅਰੂਮ ਆ ਮੋਹਾਲੀ ਵਾਲੇ ਪਾਸੇ, ਉੱਥੇ ਹੀ ਟਹਿਣਾ ਸਾਹਿਬ ਦੀ ਡਿਮਾਂਡ ਇੰਨੀ ਆ ਕਿ ਇੱਥੇ ਵੀ ਲੋਕ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੋ ਦੇ ਕੋਰੀਅਰ ਆਸਟਰੇਲੀਆ 'ਚ ਵੀ ਮੰਗਾ ਰਹੇ ਆ।
ਹੂੰ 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 ਹੂੰ
ਇਹ ਗੱਲ ਕੀ ਹੋਈ ਕਿ ਅੱਜ ਮੇਰੇ ਕਿਸੇ ਸੱਜਣ ਦਾ ਬਾਈ ਹੋਰਾਂ ਨੇ ਕਿਸੇ ਸੱਜਣ ਕੋਲੇ ਗੁੜ ਭੇਜਿਆ, ਗੁਰਪ੍ਰੀਤ ਸਿੰਘ ਆ ਚਮਕੌਰ ਸਾਹਿਬ ਦੇ ਏਰੀਏ ਤੋਂ, ਉਹਨਾਂ ਦੇ ਆਇਆ।
ਠੀਕ ਹੈ।
ਉਹ ਕਹਿੰਦੇ ਬਾਈ ਜੀ ਮੈਂ ਉਹਨਾਂ ਦੇ ਘਰੋਂ ਗੁੜ ਲੈਣ ਗਿਆ ਵੀ ਤੁਹਾਡੇ ਕੋਲ ਤੁਹਾਡੇ ਵਾਸਤੇ ਕੋਈ ਚੀਜ਼ ਆਈ ਹੋਈ ਹੈ। ਚਲੋ ਮੈਂ ਚੱਲ ਗਿਆ ਉਹਨਾਂ ਕੋਲੇ। ਉਹ ਕਹਿੰਦੇ ਬਾਈ ਜੀ ਅਸੀਂ ਤਾਂ ਇਹ ਹੈ ਵੀ ਸਾਡੇ ਤਾਂ ਅਸੀਂ ਤਿੰਨ ਚਾਰ ਫੈਮਲੀਆਂ, ਅਸੀਂ ਤਾਂ ਗੁੜ ਹੁਣ ਸਾਡੇ ਮੂੰਹ ਨੂੰ ਇਹੀ ਲੱਗ ਗਿਆ, ਅਸੀਂ ਤਾਂ ਇਹੀ ਮੰਗਾਉਂਦੇ ਹਾਂ ਕਿਉਂਕਿ ਇਹੋ ਜਿਹਾ ਸਵਾਦ ਨਹੀਂ ਹੈਗਾ।
ਹੂੰ ਹੂੰ ਲੱਗ ਗਿਆ। ਹੂੰ ਹੂੰ
ਸੋ ਕਹਿਣ ਦਾ ਭਾਵ ਹੈ ਕਿ ਜੇ ਤੁਸੀਂ ਕੋਈ ਚੱਜ ਦਾ ਕੰਮ ਕਰਦੇ ਆ, ਚੰਗਾ ਸੁਥਰਾ ਕੰਮ ਕਰਦੇ ਆ, ਤਾਂ ਜਿਹੜੇ ਲੋਕ ਤੁਹਾਨੂੰ ਰਿਸਪੌਂਡ ਕਰਦੇ ਆ।
ਹੂੰ ਹੂੰ ਸਹੀ ਗੱਲ। ਹੂੰ ਹੂੰ
ਤੇ ਜਿਹੜਾ ਕਹਿ ਸਕਦੇ ਆ ਕਿ ਇਹਦਾ ਮਤਲਬ ਇਹ ਨਹੀਂ ਵੀ ਜੇ ਕੋਈ ਤੁਸੀਂ ਪ੍ਰੋਡਕਟ ਸ਼ੁੱਧਤਾ ਦੇ ਐਂਗਲ ਤੋਂ ਬਣਾਉਂਦੇ ਆ ਤਾਂ ਉਹ ਆਪਣੇ ਆਪ ਬ੍ਰਾਂਡ ਬਣ ਜਾਂਦਾ।
ਹੂੰ ਹੂੰ ਬਣ ਜਾਂਦਾ, ਸਹੀ, ਉਹ ਦੱਸਣ ਦੀ ਲੋੜ ਨਹੀਂ ਪੈਂਦੀ ਜ਼ਿਆਦਾ।
ਜਿਮ ਹਾਂ ਦੱਸਣ ਦੀ ਲੋੜ ਨਹੀਂ ਪੈਂਦੀ।
ਹੂੰ ਹੂੰ
ਹੁਣ ਆਪਾਂ ਤੁਸੀਂ ਦੇਖੋ ਆਹ ਬਰਗਾੜੀ ਵਾਲਿਆਂ ਦਾ ਗੁੜ ਇਸ ਮੌਕੇ ਬ੍ਰਾਂਡ ਬਣ ਚੁੱਕਿਆ ਤੇ ਲੋਕ ਇੱਥੇ ਪੁੱਛਦੇ ਆ ਵੀ ਬਰਗਾੜੀ ਗੁੜ ਕਿਵੇਂ ਆਊਗਾ, ਤੇ ਇੱਥੇ ਦੁਕਾਨਾਂ ਤੱਕ ਜੇ ਨਹੀਂ ਆਇਆ ਤਾਂ ਲੋਕ ਕਹਿੰਦੇ ਸਾਨੂੰ ਸਿੱਧਾ ਹੀ ਅਸੀਂ ਤੁਹਾਨੂੰ ਪੈਸੇ ਪੇ ਕਰ ਦਈਏ, ਤੁਸੀਂ ਸਾਨੂੰ ਕੋਰੀਅਰ ਕਰ ਦਿਓ।
ਹੂੰ ਸਹੀ ਗੱਲ। ਹੂੰ ਕੋਰੀਅਰ ਕਰ ਦਿਓ।
ਤੇ ਇੱਥੇ ਇਹ ਆ ਵੀ ਕਹਿੰਦੇ australia 'ਚ ਘੱਟੋ ਘੱਟ ਦੋ ਢਾਈ ਸੌ ਫੈਮਿਲੀ ਆ ਜਿਹੜੀ ਉੱਥੋਂ ਕੋਰੀਅਰ ਕਰਾਉਂਦੀ ਆ, ਇਹ ਇੰਨੇ ਸ਼ੌਕੀਨ ਆ।
ਹੂੰ ਬਰਗਾੜੀ ਗੁੜ ਦੇ ਸ਼ੌਕੀਨ ਹੈ।
ਤੇ ਕਹਿ ਦਈਏ ਵੀ ਅੱਜ ਆਪਾਂ ਵੀ ਆਪਣੇ ਦਰਸ਼ਕਾਂ ਨੂੰ ਇਹਦੇ ਰਾਹੀਂ, ਸਾਡੇ ਵੱਡੇ ਵੀਰ ਸਾਡੇ ਮਾਰਗਦਰਸ਼ਕ ਵੀ ਆ, ਸਾਨੂੰ ਸਲਾਹ ਵੀ ਦਿੰਦੇ ਰਹਿੰਦੇ ਆ ਮਾਸਟਰ ਭੁਪਿੰਦਰ ਬਰਗਾੜੀ ਹੋਰੀ, ਤੇ ਉਹਨਾਂ ਦੇ ਗੁੜ ਨਾਲ ਸਿਆਲਾਂ ਦੀ ਸ਼ੁਰੂਆਤ ਜਿਹੜੀ ਹੈਗੀ ਆ ਇਸ ਨਾਲ ਆਪਾਂ ਕਰ ਦਈਏ।
ਹੂੰ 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 ਸਹੀ ਗੱਲ। ਹੂੰ
ਦੂਜੀ ਗੱਲ ਟਹਿਣਾ ਸਾਹਿਬ ਇਹ ਹੈ ਕਿ ਮੌਸਮ ਦੇ ਨਾਲ ਚੀਜ਼ਾਂ ਬਹੁਤ ਬਦਲ ਗਈਆਂ।
ਬਦਲ ਗਿਆ। ਹਾਂਜੀ
ਹੁਣ ਨਹੀਂ ਤਾਂ ਆਪਾਂ ਲੋਹੜੀ ਵੇਲੇ ਗੁੜ ਖਾਂਦੇ ਸੀ, ਹੁਣ ਆਪਣੇ ਇੱਥੇ ਆ ਕੇ ਲੋਹੜੀ ਵੇਲੇ ਤਾਂ ਇੱਥੇ ਆਪਣਾ ਕਹਿ ਸਕਦੇ ਭੰਗ ਭੁੱਜਦੀ ਹੁੰਦੀ ਹੈ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਉਲਟ ਹੁੰਦਾ।
ਹਾਂਜੀ ਗਰਮੀ ਬਹੁਤ ਹੁੰਦੀ ਹੈ। ਹਾਂ, ਮੌਸਮ ਬਿਲਕੁਲ ਉਲਟਾ ਉੱਥੋਂ ਨਾਲ।
ਤੇ ਸਾਡਾ ਤਾਂ ਭਾਈ ਆਹ ਮਈ ਜੂਨ ਦਾ ਮਹੀਨਾ ਹੀ ਲੋਹੜੀ ਵਾਲਾ ਕੰਮ ਆ,
ਹਾਂ, ਜਿਵੇਂ ਨਾ ਆਪਣਾ ਫੱਗਣ ਚੇਤ ਦੀ ਧੁੱਪ ਜੀ ਹੁੰਦੀ ਆ, ਉਹ ਬਣਿਆ ਪਿਆ ਹੁਣ।
ਫੱਗਣ। ਹਾਂ
ਮੈਨੂੰ ਐਂ ਲੱਗਦਾ ਵੀ ਅੱਜ ਧੁੱਪ ਖਿੜੀ ਆ ਪੂਰੀ ਤੇ ਕੋਸੀ ਕੋਸੀ ਧੁੱਪ ਹੈ ਤੇ ਨਾਲ ਬਰਗਾੜੀ ਗੁੜ ਹੈ, ਤੇ ਇਦੋਂ ਬਿਹਤਰ ਫਿਰ ਜਿਹੜਾ ਦਿਨ ਕਿਵੇਂ ਉਹਦੀ ਸ਼ੁਰੂਆਤ ਹੋ ਸਕਦੀ ਹੈ।
ਹਾਂਜੀ ਹੂੰ ਹਾਂਜੀ ਹੋ ਸਕਦੀ। ਹੁਣ ਆਪਾਂ ਕਰ ਲਈਏ ਅਗਲੀ ਗੱਲਬਾਤ।
ਹੂੰ
ਗੁੜ ਆਪਾਂ ਖਾ ਲਿਆ, ਮੂੰਹ ਮਿੱਠਾ ਕਰ ਲਿਆ, ਹੁਣ ਆਪਾਂ ਅਗਲੀ ਗੱਲਬਾਤ ਕਰੀਏ ਖਬਰਾਂ ਦੀ।
ਹੂੰ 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 ਖਬਰਾਂ ਤਾਂ ਦੀ ਮੈਂ ਜਿਹੜੀ ਗੱਲ ਹੁਣ ਤੁਸੀਂ ਗੱਲ ਮੂੰਹ ਮਿੱਠੇ ਵਾਲੀ ਗੱਲ ਕੀਤੀ ਹੈ, ਖੁਸ਼ੀ ਵਾਲੀ ਗੱਲ ਹੈ ਕੀਤੀ ਤੁਸੀਂ।
ਖਬਰਾਂ ਟਹਿਣਾ ਸਾਹਿਬ, ਹਾਂਜੀ ਹੁਣ ਮੂੰਹ ਮੂੰਹ ਕੌੜੇ ਵਾਲੀ ਕਰ ਦਈਏ।
ਨਹੀਂ ਨਹੀਂ, ਇਹ ਇਹ ਵੀ ਜੇ ਕਹਿ ਲਓ ਵੀ ਮੂੰਹ ਮਿੱਠੇ ਵਾਲੀ ਗੱਲ ਹੀ ਆ ਜਿਹੜੀ ਖਬਰ।
ਹਾਂਜੀ ਨਹੀਂ ਨਹੀਂ ਮੇਰੇ, ਅੱਛਾ ਜੀ, ਆਪਣੇ ਆਪਣੇ ਕੋਲੇ ਤੋਂ ਬਾਅਦ ਇੱਕ ਕੌੜੇ ਵਾਲੀ ਵੀ ਹੈਗੀ ਹੈ, ਮੂੰਹ ਕੌੜਾ ਵੀ ਕਰਾਵਾਂਗੇ ਦਰਸ਼ਕਾਂ ਦਾ।
ਠੀਕ ਹੈ, ਚਲੋ ਉਹ ਵੀ ਕਰ, ਠੀਕ ਹੈ।
ਹੈ ਜੀ ਹਾਂਜੀ
ਤੇ ਇਹ ਤਰਨਦੀਪ ਜਿਹੜੀ ਮੈਂ ਗੱਲ ਕਰਨਾ, ਜਿਹੜੀ ਖਬਰ ਆਈ ਹੈ ਆਸਟਰੇਲੀਆ ਦੇ ਵਿੱਚ, ਇਹ ਆਈ ਹੈ ਕੁਈਨਜ਼ਲੈਂਡ ਤੋਂ, ਸਟੇਟ ਤੋਂ।
ਹਾਂਜੀ ਜੀ ਜੀ
ਤੇ ਜਿਵੇਂ ਆਪਣੇ ਬੀਬੀਆਂ ਨੇ ਤੇ ਘੋੜੇ ਵਾਲੀਆਂ ਬੱਸਾਂ ਦਾ ਹੋ ਗਿਆ ਸੀਗਾ, ਬੱਸ ਬੱਸ ਬਣਦੇ ਫ੍ਰੀ ਵਾਲਾ, ਉਵੇਂ ਨਾ ਹੁਣ ਇਹਨਾਂ ਨੇ ਉੱਥੋਂ ਦੇ ਜਿਹੜੇ ਪ੍ਰੀਮੀਅਰ ਆ ਸਟੀਵਨ ਮਾਈਲਜ਼, ਉਹਨਾਂ ਨੇ ਅੱਜ ਐਲਾਨ ਕੀਤਾ।
ਬੱਸ ਪਾਸ ਬਣ ਗਿਆ ਸੋ। ਹਾਂਜੀ ਪ੍ਰੀਮੀਅਰ ਨੇ। ਹੂੰ ਜੀ ਹੂੰ
ਐਲਾਨ ਇਹ ਕੀਤਾ ਹੈ ਕਿ ਜਿਹੜੀਆਂ ਉੱਥੇ ਸਰਕਾਰੀ ਬੱਸਾਂ ਹੈ, ਜਿਹੜੀਆਂ ਕਹਿ ਲਓ ਵੀ ਟਰਾਂਸਲਿੰਕ ਜਿਹੜੀ ਉਹ ਚਲਾਉਂਦੀ ਹੈ ਉਹਨਾਂ ਨੂੰ, ਜਿਹੜੀ ਉਹਨਾਂ ਦੀ ਕੰਪਨੀ ਹੈਗੀ ਹੈ ਸਰਕਾਰੀ ਬੱਸਾਂ ਜਿਹਨਾਂ ਕੋਲ ਸਾਰਾ ਹੈਗਾ, ਉਹਦੇ ਵਿੱਚ ਕਹਿੰਦੇ ਨੇ ਪੰਜ ਅਗਸਤ ਤੋਂ ਕਿਰਾਇਆ ਮਾਫ ਹੋ ਜਾਊਗਾ।
ਜੀ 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 ਹੂੰ ਜੀ
ਇਹ ਟਰਾਇਲ ਹੈ ਕਹਿੰਦੇ ਛੇ ਮਹੀਨਿਆਂ ਵਾਸਤੇ
ਉਹ ਕਹਿੰਦੇ ਹੈ ਹੈਗਾ ਕਾਸਟ ਆਫ ਲਿਵਿੰਗ ਨੂੰ ਕੱਟ ਕਰਨ ਦੇ ਲਈ ਇੱਕ ਪੈਰਲਲ ਸਟ੍ਰੈਟਜੀ ਬਣਾਈ ਗਈ ਹੈ।
ਕਰਨ ਵਾਸਤੇ। ਬਿਲਕੁਲ ਬਿਲਕੁਲ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਇਨਫਲੇਸ਼ਨ ਬੜੀ ਆਸਟਰੇਲੀਆ ਦੇ ਵਿੱਚ ਹੀ ਮੰਨੀ ਜਾਂਦੀ।
ਹੈ ਜੀ ਜੀ ਜੀ
ਦੂਜਾ ਉਹ ਕਹਿੰਦੇ ਵੀ ਜਿਹੜਾ ਰੋਡਸ ਦੇ ਉੱਤੇ ਜਿਹੜਾ ਭੀੜ ਭੜੱਕਾ ਹੁੰਦਾ, ਉਹਨੂੰ ਵੀ ਚੀਜ਼ ਨੂੰ ਇਹ ਚੀਜ਼ ਨੂੰ ਫਰਕ ਪਊਗਾ।
ਜੀ ਹੂੰ
ਵੀ ਜਿਵੇਂ ਹੁਣ ਜਦੋਂ ਕਿਰਾਇਆ ਘਟ ਗਿਆ, ਕੁਦਰਤੀ ਗੱਲ ਆ, ਬਹੁਤ ਸਾਰੇ ਲੋਕ ਕਹਿਣਗੇ ਚਲੋ ਯਾਰ ਬੱਸ 'ਤੇ ਚੱਲਦੇ ਹਾਂ, ਟ੍ਰੇਨ 'ਤੇ ਚੱਲਦੇ ਹਾਂ।
ਹੂੰ
ਉਹ ਸਰਕਾਰੀ ਦੇ ਫਰਕ ਪੈਂਦਾ ਇਸ ਚੀਜ਼ ਦਾ, ਤੇ ਉਸ ਦਾ ਵੀ ਉਹਨਾਂ ਨੇ ਇੱਕ ਐਂਗਲ ਰੱਖਿਆ।
ਹੂੰ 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 ਨਹੀਂ, ਇਹ ਮੁੱਦਾ ਬਣ ਰਿਹਾ ਹੁਣ। ਆਪਾਂ ਜਦੋਂ ਪਹਿਲਾਂ ਨਿਊਜ਼ੀਲੈਂਡ ਸੀਗੇ ਤਾਂ ਆਕਲੈਂਡ ਦੇ ਵਿੱਚ ਜਦੋਂ ਮੇਅਰ ਦੀਆਂ ਚੋਣਾਂ ਹੋਈਆਂ ਸੀ, ਇਹ ਇੱਕ ਇਸ਼ੂ ਬਣਿਆ ਸੀ।
ਹੂੰ ਹੂੰ ਹੂੰ
ਹਾਲਾਂਕਿ ਜਿਹੜੇ ਕਿ ਉਹ ਆਪਣੇ ਹਾਰ ਗਏ ਸੀਗੇ, ਉਹਨਾਂ ਹੁਣ ਮੇਰੇ ਨਾਮ ਦਿਮਾਗ ਚੋਂ ਨਿਕਲ ਗਿਆ, ਲੇਬਰ ਪਾਰਟੀ ਵੱਲੋਂ ਚੋਣ ਲੜੇ ਸੀ, ਬਾਅਦ ਚੋਂ ਮੈਂਬਰ ਪਾਰਲੀਮੈਂਟ ਗ੍ਰੀਨ ਵੱਲੋਂ ਬਣੇ, ਮੌਤ ਵੀ ਹੋ ਗਈ ਉਹਨਾਂ ਦੀ।
ਹੂੰ ਹੂੰ
ਉਹਨਾਂ ਨੇ ਕਿਹਾ ਸੀ ਫ੍ਰੀ ਟਰਾਂਸਪੋਰਟ ਕਰਾਂਗੇ, ਤੇ ਕੋਵਿਡ ਤੋਂ ਬਾਅਦ ਉੱਥੇ ਹੀ ਪੰਜਾਹ ਪਰਸੈਂਟ ਕਿਰਾਇਆ ਰਿਹਾ।
ਹੂੰ ਹੂੰ
ਟਹਿਣਾ ਸਾਹਿਬ, ਮੈਂ ਉਦੋਂ ਹੀ ਦੋ ਚਾਰ ਵਾਰੀ ਸਫ਼ਰ ਕੀਤਾ, ਤੇ ਨਹੀਂ ਆਪਣਾ ਕੋਸ਼ਿਸ਼ ਹੁੰਦੀ ਆਪਾਂ ਕਾਰ ਤੇ ਜਾਈਏ, ਹੈ ਨਾ ਜੀ।
ਕੀਤਾ, ਹਾਂਜੀ, ਤੇ ਹੂੰ
ਤਾਂ ਉਹ ਜਦੋਂ ਕਿਰਾਇਆ ਮੰਨ ਲਓ ਸਿਟੀ ਤੁਸੀਂ ਦੋ ਡਾਲਰ 'ਚ ਪਹੁੰਚ ਜਾਓਗੇ, ਤਾਂ ਅਗਲਾ ਹਰੇਕ ਕਰਦਾ ਵੀ ਯਾਰ ਉੱਥੇ ਗੱਡੀ ਲਾਉਣ ਤੇ ਕਿੰਨਾ ਪੈਸੇ ਹੋਣ ਲੱਗਣਗੇ, ਫਿਰ ਖੱਜਲ ਖੁਆਰੀ, ਪਾਰਕਾਂ ਲੱਭਾਂਗੇ, ਤੇ ਇਹਦੇ ਨਾਲੋਂ ਚੰਗਾ ਗਾ ਵੀ ਆਪਾਂ ਵੀ ਟ੍ਰੇਨ ਤੇ ਹੀ ਬਹਿ ਜਾਈਏ, ਬੱਸ ਤੇ ਹੀ ਬਹਿ ਜਾਈਏ।
ਹੂੰ ਪਾਰਕਿੰਗ ਲੱਭਾਂਗੇ। ਉਹ ਨਾਲ ਕਹਿੰਦੇ ਇੱਕ ਹੋਰ ਵੀ ਫਾਇਦਾ ਆ, ਜਦੋਂ ਤੁਸੀਂ ਜਾਂਦੇ ਆ ਤੁਹਾਨੂੰ ਮਨ 'ਚ ਹੁੰਦਾ ਯਾਰ ਵੀ ਭੀੜ ਹੈ, ਹਨਾ, ਕਈ ਵਾਰੀ ਸਟਕ ਹੋ ਜਾਂਦੇ, ਹੌਲੀ ਹੌਲੀ ਗੱਡੀ ਚੱਲਦੀ ਹੈ।
ਜੀ। ਹੂੰ
ਉਹ ਕਹਿੰਦੇ ਚੁੱਪ ਕਰਕੇ ਤੁਸੀਂ ਆਰਾਮ ਨਾਲ ਬੈਠੋ, ਬੱਸ 'ਚ ਬੈਠੋ, ਟ੍ਰੇਨ 'ਚ ਬੈਠੋ, ਆਪਦਾ ਪੋਡਕਾਸਟ ਸੁਣੋ, ਕੋਈ ਕਿਤਾਬ ਪੜ੍ਹੇ, ਵੀ ਇਹ ਵੀ ਸਾਨੂੰ ਕਹਿੰਦੇ ਫਾਇਦਾ ਹੈਗਾ।
ਹੂੰ ਹੂੰ
ਤੇ ਕਹਿੰਦੇ ਵੀ ਛੇ ਮਹੀਨਿਆਂ ਵਾਸਤੇ ਤਾਂ ਇਹ ਹੈਗਾ ਟੈਂਪਰੇਰੀ, ਉਸ ਤੋਂ ਬਾਅਦ ਹੋ ਸਕਦਾ ਵੀ ਜੇ ਟਰਾਇਲ ਇਹ ਵਧੀਆ ਰਿਹਾ ਤਾਂ ਫਿਰ ਪੱਕੇ ਪੈਰੀ ਹੋ ਜੇ।
ਹੂੰ ਹੂੰ ਟਹਿਣਾ ਸਾਹਿਬ, ਹੁਣ
ਤੇ ਇਹ ਵਧੀਆ ਖਬਰ ਮੈਨੂੰ ਲੱਗੀ ਅੱਜ ਦੀ ਜਿਹੜੀ ਹੈਗੀ ਹੈ, ਖਾਸ ਤੌਰ ਤੇ ਕੁਈਨਜ਼ਲੈਂਡ।
ਹੁਣ ਮੈਂ ਕੋਈ ਗੱਲ ਇਹ ਸੀ, ਵੈਸੇ ਤਾਂ ਖਬਰ ਮੈਂ ਬਾਅਦ ਸੁਣਾਉਣੀ ਸੀ, ਤੁਸੀਂ ਮੂੰਹ ਮਿੱਠੇ ਵਾਲੀ ਗੱਲ ਕਹੀ ਸੀ, ਹੁਣ ਮੈਂ ਮੂੰਹ ਕੌੜੇ ਵਾਲੀ ਗੱਲ ਕਰ ਦਿੰਦਾ।
ਹੂੰ <laughs> ਠੀਕ ਹੈ। ਹੂੰ
ਟਹਿਣਾ ਸਾਹਿਬ, ਇਹ ਹੈ ਕਿ ਮੂੰਹ ਕੌੜਾ ਕਰਕੇ ਜਦੋਂ ਆਪਾਂ ਜਹਾਜ਼ 'ਚ ਬਹਿੰਦੇ ਹਾਂ ਤੇ ਉਹਦੇ ਕਈ ਸਿੱਟੇ ਨਿਕਲ ਜਾਂਦੇ ਆਪਣੇ ਨਾ।
ਹੂੰ ਹੂੰ ਹੂੰ
ਮੈਂ ਪਿੱਛੇ ਜੇ ਕਿਸੇ ਸੱਜਣ ਨੂੰ, ਕਿਸੇ ਨੂੰ, ਆਪਣੇ ਪੰਜਾਬੀਆਂ ਨੂੰ ਹੀ ਗੱਲ ਕਰਦੇ ਸੁਣਿਆ, ਉਹ ਕਹਿੰਦਾ ਜਦੋਂ ਫਲਾਈਟ ਜਾਣਾ ਪਊਆ ਪਊਆ ਪਹਿਲਾਂ ਆਪਦਾ ਲਾ ਕੇ ਜਹਾਜ਼ ਚੜੋ, ਕਿਉਂਕਿ ਉੱਥੇ ਤਾਂ ਘੱਟ ਮਿਲਦੀ ਹੈ,
ਬਈ ਹੂੰ ਮਿਲਦੀ ਉਹ ਤਾਂ ਟਾਈਮ ਪਾਸ ਕਹਿੰਦੇ ਹੁੰਦਾ ਬਸ।
ਟਾਈਮ ਪਾਸ ਹੁੰਦਾ। ਹਾਂਜੀ। ਸੋ ਐਵੇਂ ਹੀ ਕਹਿੰਦੇ ਇੱਕ ਮੁੰਡਾ ਸੀਗਾ, ਨਾਂ ਸੀਗਾ ਰਾਹੁਲਪ੍ਰੀਤ ਸਿੰਘ ਮਾਨ।
ਹੂੰ
ਟਹਿਣਾ ਸਾਹਿਬ, ਇਹ ਕੈਨੇਡ ਕੈਨੇਡੀਅਨ ਸਿਟੀਜ਼ਨ ਆ ਤੇ australia ਆ ਰਿਹਾ ਸੀ।
ਹੂੰ
ਇਹਨੇ ਵੀ ਪਊਏ ਦੀ ਥਾਂ ਇਹਨੇ ਤਾਂ ਅਧੀਆ ਹੀ ਲਾ ਲਿਆ ਸੀ, ਪੌਣੀ ਅੱਬਲ ਤਾਂ ਹੋ ਸਕਦਾ ਪੌਣੀ ਬੋਤਲ ਨੂੰ ਮੂੰਹ ਮਾਰਿਆ, ਮਿਹਨਤੀ ਕਰਨੀ।
ਹੂੰ ਆਹੋ, ਕਿਹੜਾ ਕੋਈ ਮਿਹਨਤੀ ਕਰਨੀ ਕਿਸੇ ਨੇ।
ਜਹਾਜ਼ ਚੜ੍ਹਨ ਲੱਗੇ ਤੇ ਜਹਾਜ਼ 'ਚ ਆ ਕੇ ਹੋ ਗਿਆ ਸੈੱਟ।
ਹੂੰ ਹੂੰ
ਜਦੋਂ ਸੈੱਟ ਹੋ ਗਿਆ ਫਿਰ ਇਹ ਕਹਿੰਦਾ ਮੈਂ ਤਾਂ ਜਹਾਜ਼ ਦਾ ਟਾਕੀ ਖੋਲ੍ਹਣੀ ਹੈ, ਮੈਂ ਤਾਂ ਖੋਲ੍ਹਣਾ ਬੂਹਾ।
ਅੱਛਾ, ਹਾਂ,
ਇਹਨੇ ਭਾਈ ਜਿਹੜੀ ਕਹਿ ਸਕਦੇ ਹਾਂ ਕਿ ਉਹਦੀ ਐਮਰਜੈਂਸੀ ਜਿਹੜੀ ਜਿਹੜਾ ਐਗਜ਼ਿਟ ਹੁੰਦਾ ਉਹ ਖੋਲ੍ਹਣਾ ਸ਼ੁਰੂ ਕਰਤਾ।
ਐਗਜ਼ੈਕਟ, ਹਾਂ, ਹੂੰ
ਜਦੋਂ ਖੋਲ੍ਹਣਾ ਸ਼ੁਰੂ ਕਰਤਾ, ਜਦੋਂ ਕੋਈ ਆ ਕੇ ਕਹਿੰਦੇ ਭਾਈ ਤੂੰ ਕਰੀ ਜਾਂਦਾ, ਉਹਨਾਂ ਨੇ ਦੋ ਚਾਰ ਇਹਨੇ ਚੰਡ ਵੀ ਛੱਡਤੀਆਂ।
ਹੂੰ
ਫਿਰ ਕਹਿੰਦੇ ਵੀ ਜਿਹੜੇ ਜਹਾਜ਼ ਦੇ ਵਿੱਚ ਉਹ ਯਾਤਰੀਆਂ ਨੇ ਫੜ ਕੇ ਇਹਨੂੰ ਮਤਲਬ ਪਿਛਲੀ ਸੀਟ ਤੇ ਬੰਨਿਆ, ਤੇ ਇੱਕ ਬੰਦਾ ਪੱਕਾ ਹੀ ਨਿਗਰਾਨੀ ਦੇ ਉੱਤੇ ਰਿਹਾ ਇਹਦਾ ਵੀ ਭਾਈ ਕਿਤੇ ਇਹ ਦੁਬਾਰਾ ਉੱਠ ਨਾ ਖੜੇ ਜਾਂ ਕਿਵੇਂ ਨਾ ਹੋਵੇ।
ਹੂੰ ਹੂੰ
ਕਹਿੰਦੇ ਨਸ਼ੇ ਦੀ ਮਾਤਰਾ ਇਹਦੇ ਵਧੀ ਹੋਈ ਸੀ, ਤੇ ਇਹਦਾ ਕਹਿੰਦਾ ਮੈਂ ਤਾਂ ਜਹਾਜ਼ ਤੋਂ ਬਾਹਰ ਜਾਣਾ।
ਹੂੰ
ਇਹ ਹੂੰ
ਉਹ ਫਿਰ ਹੈ ਨਾ, ਜਿਵੇਂ ਕਿਸੇ ਨੇ ਜ਼ਿਆਦਾ ਪੀਤੀ ਹੋਵੇ ਤੇ ਫਿਰ ਘਰ ਦਾ ਕੁੰਡਾ ਖੋਲ ਕੇ ਘਰ ਦੇ ਬਥੇਰਾ ਬੰਦ ਕਰ ਦਿੰਦੇ ਵੀ ਨਾ ਬਾਹਰ ਜਾ, ਉਹਨੇ ਫਿਰ ਗਲੀ 'ਚ ਜਾ ਕੇ ਲਲਕਰਾ ਮਾਰਨਾ ਹੁੰਦਾ, ਹੋ ਸਕਦਾ ਉਹਨੂੰ ਉਹ ਫੀਲਿੰਗ ਆਉਂਦੀ ਹੋਵੇ।
ਹਾਂ ਨਾ ਜਾ ਮਾਰਨਾ, ਤੇ ਉਹ ਫੀਲਿੰਗ ਆਉਂਦੀ ਹੋਵੇ। ਤੇ ਬਾਕੀ ਕੈਨੇਡੀਅਨ ਸਿਟੀਜ਼ਨ ਆ ਮੁੰਡਾ।
ਹੂੰ
ਫਿਰ ਟਹਿਣਾ ਸਾਹਿਬ, ਉਹਨਾਂ ਨੇ ਪਹਿਲਾਂ ਹੀ ਜਹਾਜ਼ ਤੋਂ ਜਿਹੜਾ ਇਹਨਾਂ ਦਾ ਵਾਇਰਲੈਸ ਸਿਸਟਮ ਹੁੰਦਾ, ਇਹਨਾਂ ਨੇ ਕਰਤਾ ਵੀ ਬੰਦਾ ਸਾਡੇ ਭਾਈ ਇਹੋ ਜਿਹਾ ਚੜ ਗਿਆ, ਤੇ ਮੂਹਰੇ ਫਿਰ ਜਿਹੜੇ ਆਸਟ੍ਰੇਲੀਅਨ ਫੈਡਰਲ ਪੁਲਿਸ ਜਿਹੜੀ ਹੈਗੀ ਆ ਕਿ ਉਹ ਖੜੀ ਸੀ, ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਪਰਚਾ ਇਹ ਤੇ ਦਰਜ ਕਰਤਾ, ਕਿਉਂਕਿ ਆਪਾਂ ਹੁਣ ਪੰਜਾਬੀ 'ਚ ਹੀ ਗੱਲ ਕਰਾਂਗੇ, ਪਰਚਾ ਦਰਜ ਕਰਤਾ, ਹਨਾ।
ਹੂੰ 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 ਹਾਂਜੀ।
ਤੇ ਇਹਨੂੰ ਜੀ ਹੁਣ ਕਹਿੰਦੇ ਜ਼ਮਾਨਤ ਮਿਲ ਗਈ ਹੈ, ਪਾਸਪੋਰਟ ਇਹਦਾ ਜ਼ਬਤ ਕਰ ਲਿਆ, ਇਸ ਮਾਮਲੇ ਦੇ ਵਿੱਚ ਕਹਿੰਦੇ ਛੇ ਹਜ਼ਾਰ ਡਾਲਰ ਦਾ ਜੁਰਮਾਨਾ ਤੇ ਦੋ ਸਾਲ ਦੀ ਸਜ਼ਾ ਇਹਨੂੰ ਜਿਹੜੀ ਹੈਗੀ ਕਿ ਵੱਟ ਤੇ ਹੋ ਸਕਦੀ ਆ।
ਹੂੰ ਹੂੰ ਵੱਟ ਤੇ ਪਈ ਹੈ। ਹੂੰ
ਇਹਨੇ ਹਜੇ ਤੱਕ ਪਲੀ ਨਾਟ ਗਿਲਟੀ ਕਿਹਾ ਵੀ ਮੇਰਾ ਕੋਈ ਦੋਸ਼ ਨਹੀਂ ਸੀ, ਵੀ ਹੁਣ ਉਹ ਸਾਰੇ ਹੀ ਕਹਿੰਦੇ ਹੁੰਦੇ ਆ।
ਹੂੰ ਮੇਰਾ ਕੁਛ ਹੂੰ ਹੂੰ ਉਹ ਸਾਰੇ ਕਹਿੰਦੇ ਹੁੰਦੇ ਆ, ਚੋਰ ਵੀ ਕਦੋਂ ਕਹਿੰਦਾ ਮੈਂ ਚੋਰੀ ਕੀਤੀ ਹੈ।
ਬਿਲਕੁਲ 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 ਟਹਿਣਾ ਸਾਹਿਬ, ਤੇ ਇਹ ਗੱਲਬਾਤ ਆ।
ਹੂੰ
ਤੇ ਇਹ ਤੋਂ ਬਾਅਦ ਜੇ ਹੁਣ ਆਪਾਂ ਗੱਲਬਾਤ ਕਰੀਏ ਟਹਿਣਾ ਸਾਹਿਬ, ਬੰਦੇ ਬੜੇ ਅਲੋਕਾਰੀ ਆ।
ਹੂੰ
ਦੁਨੀਆ ਦੇ ਵਿੱਚ ਵੱਖਰੀ ਕਿਸਮ ਦੇ ਬੰਦਿਆਂ ਦੀ ਕੋਈ ਘਾਟ ਨਹੀਂ ਹੈ ਜੀ।
ਹੂੰ
ਸੋ ਇਹ ਗੱਲ ਹੈ ਕਿ ਜਿਵੇਂ ਆਪਾਂ ਕਹਿੰਦੇ ਆ ਵੀ ਆਪਾਂ ਤਾਂ ਆਮ ਬੰਦੇ ਦੀ ਤਾਂ ਜ਼ਿੰਦਗੀ ਰੋਟੀ ਟੁੱਕ ਹੋਰ ਇਹੋ ਜਿਹਾ ਕੁਛ ਕਰਦੇ, ਘਰਦਿਆਂ ਨੂੰ ਸੈੱਟ ਕਰਦੇ, ਕਬੀਲਦਾਰੀਆਂ ਨੂੰ ਸੁਲਝਾਉਂਦੇ ਲੰਘ ਜਾਂਦੀ ਆ। ਪਰ ਕਈ ਬੰਦੇ ਇਹੋ ਜਿਹੇ ਹੁੰਦੇ ਆ ਬੜਾ ਕੁਛ ਗਾਂਹ ਦਾ ਵੀ ਓਵਰਥਿੰਕ ਕਰਦੇ ਆ।
ਹੂੰ
ਇੱਕ ਟਹਿਣਾ ਸਾਹਿਬ ਸੁਸਾਇਟੀ ਹੈ ਇੱਥੇ ਇੱਕ ਇਹੋ ਜਿਹੀ, ਸੋ ਫਿਲਿਪ ਰੋਡਨ ਨਾਂ ਦੀ ਦੇ ਬੰਦੇ ਨੇ ਬਣਾਈ ਹੈ, ਉਹਨੇ ਆਪਣੇ ਨਾਂ ਤੇ ਸੁਸਾਇਟੀ ਬਣਾਈ ਹੈ।
ਹੂੰ australia 'ਚ।
ਉਹ ਕੀ ਹੈ ਕਿ ਇਹਦੇ ਤੀਹ ਮੈਂਬਰ ਨੇ, ਤੀਹ ਮੈਂਬਰਾਂ ਨੇ ਸਾਰਿਆਂ ਨੇ ਪੰਜਾਹ ਪੰਜਾਹ ਹਜ਼ਾਰ ਡਾਲਰ ਉਹਦੇ ਚ ਕੰਟਰੀਬਿਊਟ ਕੀਤਾ। ਇਹ ਕੀ ਹੈ ਕਿ ਇਹ ਕੁਛ ਡੈੱਡ ਬੋਡੀ ਜਦੋਂ ਬੰਦਾ ਮਰ ਜਾਂਦਾ ਉਹਨੂੰ ਕੁਛ ਇਸ ਤਰੀਕੇ ਨਾਲ ਸੰਭਾਲਦੇ ਆ ਉਹਦੀ ਬੋਡੀ ਨੂੰ ਕਿ ਜੇ ਮੰਨ ਲਓ ਵੀ ਕੱਲ੍ਹ ਨੂੰ ਸਾਇੰਸ ਦੇ ਵਿੱਚ ਕੋਈ ਤਬਦੀਲੀ ਹੋ ਗਈ, ਸਾਇੰਸ ਬਹੁਤ ਐਡਵਾਂਸ ਹੋ ਗਈ, ਤਾਂ ਉਹਨਾਂ ਨੂੰ ਦੁਬਾਰਾ ਪੁਨਰਜੀਵਿਤ ਕੀਤਾ ਜਾ ਸਕੇ।
ਹੂੰ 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 ਅੱਛਾ।
ਹੁਣ ਇਹਦੇ 'ਚ ਕੀ ਹੈ, ਇੱਕ ਬੰਦਾ ਜਿਹੜਾ ਅੱਸੀ ਸਾਲ ਦਾ, ਉਹਨੂੰ ਜਿਹੜਾ ਆਸਟਰੇਲੀਆ 'ਚ ਪਹਿਲਾ ਪੇਸ਼ੈਂਟ ਵਨ ਦਾ ਨਾਂ ਉਹਨੂੰ ਦਿੱਤਾ ਗਿਆ, ਅੱਸੀ ਸਾਲ ਦਾ ਕੋਈ ਬਜ਼ੁਰਗ ਜਿਹੜੀ ਡੈਥ ਹੋਈ ਸੀ, ਉਹਦੀ ਬਾਡੀ ਨੂੰ ਮਾਈਨਸ ਦੋ ਸੌ ਡਿਗਰੀ ਟੈਂਪਰੇਚਰ ਦੇ ਉੱਤੇ ਨਿਊ ਸਾਊਥ ਵੇਲਜ਼ ਦਾ ਕਹਿਣਾ ਸਭ ਕੋਈ ਹੈਗਾ ਕਿ ਹਲਬਰੁੱਕ ਨਾਂ ਦਾ ਕੋਈ ਏਰੀਆ ਹੈਗਾ, ਉੱਥੇ ਕੋਈ ਜਗ੍ਹਾ ਇਦਾਂ ਦੀ ਬਣਾਈ ਆ, ਉੱਥੇ ਜਾਣੀ ਕਿ ਉਹਦੀ ਬਾਡੀ ਨੂੰ ਕੀਤਾ ਕਿ ਜਿਹੜੀ ਉਹਦੇ ਇੰਟਰਨਲ ਜਿਹੜਾ ਖੂਨ ਆ ਉਹ ਤਰਲ ਹੀ ਰਹੇ, ਉਹ ਕੁਛ ਇਸ ਤਰੀਕੇ ਨਾਲ ਉਹਨੂੰ ਪ੍ਰੈਸ਼ਰਾਈਜ਼ਡ ਜਿਹੜਾ ਤਰੀਕੇ ਨਾਲ ਉਹਦੀ ਬਾਡੀ ਨੂੰ ਸੰਭਾਲਿਆ ਗਾ ਤੇ ਉਹਨੂੰ ਉੱਥੇ ਪੱਕਾ ਜਾਣੀ ਕਿ ਰੱਖਤਾ।
ਹੂੰ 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 ਠੀਕ ਹੈ। ਜਮ ਹੂੰ ਹੂੰ
ਕਹਿੰਦੇ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਬਾਡੀਆਂ ਸੰਭਾਲਾਂਗੇ, ਮੰਨ ਲਓ ਵੀਹਾਂ ਸਾਲਾਂ ਨੂੰ, ਤੀਹਾਂ ਸਾਲਾਂ ਨੂੰ, ਚਾਲੀਆਂ ਸਾਲਾਂ ਨੂੰ ਸਾਇੰਸ ਐਡਵਾਂਸ ਹੋ ਗਈ ਤੇ ਕਹਿੰਦੇ ਇਸ ਪੇਸ਼ੈਂਟ ਵਨ ਨੂੰ ਅਸੀਂ ਮੁੜ ਜਿਉਂਦਾ ਕਰਾਂਗੇ।
ਹੂੰ ਹੂੰ
ਦੇਖ ਲਓ ਇਹੋ ਜਿਹੇ ਬੰਦੇ ਪਏ ਪਈ ਪੈਸੇ ਖਰਚ ਕਰਕੇ
ਇਹ ਵੇਲੇ ਇਸ ਤਰ੍ਹਾਂ ਦੀ ਵੀ ਦੁਨੀਆ ਪਈ ਹੈ ਵੀ ਜਿਹੜੇ ਪੈਸੇ ਖਰਚ ਕਰਕੇ ਜਿਨ੍ਹਾਂ ਨੇ ਇੰਨੀ ਕੰਟਰੀਬਿਊਸ਼ਨ ਕੀਤੀ ਹੈ, ਤਾਂ ਹੋ ਸਕਦਾ ਜੇ ਉਹ ਕਿਸੇ ਹੋਰ ਕੰਮ ਤੇ ਵੀ ਕਰਦੇ, ਪਰ ਅਗਲਾ ਕਹਿੰਦਾ ਵੀ ਸਾਡਾ ਇੱਕ ਐਕਸਕਲੂਸਿਵ ਆਈਡੀਆ ਹੈਗਾ, ਅਸੀਂ ਉਹ ਤੇ ਵਰਕ ਕਰਨਾ ਚਾਹੁੰਦੇ ਹਾਂ।
ਹੂੰ ਕਰਦੇ, ਹਾਂ ਕਰਨਾ, ਹਾਂਜੀ।
ਹਾਂਜੀ।
ਤੇ ਇਹ ਇਕੱਲਾ ਇਹ ਨਹੀਂ ਵੀ ਇਸ ਜਿਹੜਾ ਇਹ ਜਿਹੜਾ ਆਸਟਰੇਲੀਆ ਮਹਾਦੀਪ ਆ ਇਸ ਏਰੀਏ 'ਚ ਪਹਿਲਾਂ ਹੈਗਾ, ਇਹ ਯੂਰਪ ਤੇ ਅਮਰੀਕਾ ਕੰਨੀ ਇਹੋ ਜਿਹੀਆਂ ਗੱਲਾਂ ਪਹਿਲਾਂ ਕੁਝ ਲੋਕ ਕਰ ਚੁੱਕੇ ਆ
ਹੂੰ ਕਰ ਚੁੱਕੇ ਹਾਂ, ਹੁਣ ਕਾਪੀ ਕੀਤਾ ਜੀ ਆਈਡੀਆ, ਓਰੀਜਨਲ ਨਹੀਂਗਾ।
ਆਈਡੀਆ। ਹਾਂ, ਇਸ ਏਰੀਏ 'ਚ ਇਹਨਾਂ ਦਾ ਪਹਿਲਾ ਆਈਡੀਆ ਹੈ ਜੀ।
ਹੂੰ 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 ਹੂੰ
ਤੇ ਫਿਰ ਟਹਿਣਾ ਸਾਹਿਬ ਇੱਕ ਚੀਜ਼ ਹੋਰ ਆ, ਇਹਨਾਂ ਦਿਨਾਂ 'ਚ ਇੱਕ ਖਬਰ ਆਈ ਸੀ, ਆਪਾਂ ਸਾਰਿਆਂ ਨੇ ਖਬਰ ਪੜ੍ਹੀ ਹੈ, ਸਾਰਿਆਂ ਨੇ ਕਿਸੇ ਨਾ ਕਿਸੇ ਗਾਹੇ ਬਗਾਹੇ ਖਬਰ ਸੁਣੀ ਹੈ। ਇਹ ਟਹਿਣਾ ਸਾਹਿਬ ਇੱਕ ਏਅਰ ਸਿੰਗਾਪੁਰ ਦਾ ਏਅਰਲਾਈਨ, ਸਿੰਗਾਪੁਰ ਏਅਰਲਾਈਨ ਦਾ ਜਹਾਜ਼ ਜਿਹੜਾ ਸੀ ਉਹ ਬਰਤਾਨੀਆ ਲੰਡਨ ਤੋਂ ਉੱਡਿਆ।
ਸਿੰਗਾਪੁਰ ਏਅਰਲਾਈਨ। ਹੂੰ ਹੂੰ ਹੂੰ
ਉਹ ਸਿੰਗਾਪੁਰ ਪਹੁੰਚਣ ਤੋਂ ਪਹਿਲਾਂ ਏਅਰ ਟਰਬੂਲੈਂਸ ਜਿਹੜੀ ਕਿ ਉਹਦੇ 'ਚ ਐਡੇ ਵੱਡੇ ਪੱਧਰ ਤੇ ਹੋਈ ਤੇ ਉਸ ਜਹਾਜ਼ ਨੂੰ ਐਮਰਜੈਂਸੀ ਲੈਂਡਿੰਗ ਜਿਹੜੀ ਹੈਗੀ ਆ ਕਿ ਉਹ ਥਾਈਲੈਂਡ ਕਰਨੀ ਪਈ, ਕਰਾਉਣੀ ਪਈ।
ਹੂੰ ਹੂੰ ਕਰਾਉਣੀ ਪਈ, ਹਾਂ।
ਹਾਂਜੀ, ਉਹਦੇ ਵਿੱਚ ਜਿਹੜੇ ਹੈਗੇ ਆ ਕਿ ਆਸਟਰੇਲੀਆ ਦੇ ਵੀ ਤੇਰਾਂ ਬੰਦੇ ਸੀ, ਇੱਕ ਬਜ਼ੁਰਗ ਦੀ ਤਾਂ ਮੌਤ ਵੀ ਹੋ ਗਈ, ਕੁਝ ਦੀ ਸਪਾਈਨਲ ਇੰਜਰੀ ਹੋਈ ਤੇ ਸਪਾਈਨਲ ਇੰਜਰੀ ਤੋਂ ਬਾਅਦ ਉਹਨਾਂ ਦੇ ਆਪਰੇਸ਼ਨ ਵਗੈਰਾ ਹੋਏ ਤੇ ਕਈ ਉੱਥੇ ਹੀ ਹਜੇ ਦਾਖਲਾ ਤੇ ਕਾਫੀ ਸਾਰੇ ਇੱਥੇ ਚਲੋ ਵਾਪਸ ਆਸਟਰੇਲੀਆ, ਕੁਝ ਨਿਊਜ਼ੀਲੈਂਡ ਦੇ ਸੀ, ਉਹ ਸਾਰੇ ਆ ਗਏ ਆ।
ਹੂੰ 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 ਹੂੰ
ਇਹਦੇ ਬਾਰੇ ਹੁਣ ਇੱਕ ਵਾਰੀ ਫੇਰ ਚਰਚਾ ਹੋਣੀ ਸ਼ੁਰੂ ਹੋ ਗਈ ਹੈ ਕਿ ਵੀ ਏਅਰ ਟਰਬੂਲੈਂਸ ਕਿਉਂ ਹੋ ਰਹੀ।
ਹੂੰ ਹੂੰ
ਉਹਦੇ ਤੇ ਨਾ ਟਹਿਣਾ ਸਾਹਿਬ ਇੱਕ ਜਿਹੜਾ ਕਹਿ ਸਕਦੇ ਆ ਕਿ ਟਿਮ ਐਟਕਿਨਸਨ ਐਟਕਿਨਸਨ ਨਾਂ ਦਾ ਬੰਦਾ ਕੋਈ, ਹੁਣ ਕਈ ਵਾਰੀ ਹੁਣ ਆਪਾਂ ਪੰਜਾਬੀ ਬੰਦੇ ਆਪਾਂ ਉਜਾਗਰ ਸਿੰਘ ਉਜਾਗਰ ਸਿੰਘ ਦੇ ਨਾਂ ਲੈਣੇ ਸੌਖੇ ਲੱਗਦੇ ਆ, ਇਹਨਾਂ ਦੇ ਟਿਮ ਤਾਂ ਸੌਖਾ ਹਾਂ
ਹਾਂ, ਕਿ ਸਹੀ ਗੱਲ ਹੈ। ਇਹਨਾਂ ਕਈ ਵਾਰੀ ਇੱਕ ਇੱਕ ਅੱਖਰ ਹੀ ਕਈ ਵਾਰੀ ਸਾਇਲੈਂਟ ਹੁੰਦਾ ਤੇ ਆਪਾਂ ਬੋਲ ਦਿੰਦੇ ਹੋਰ।
ਹੋ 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 ਜਾਂਦਾ ਹਨਾ।
ਤੇ ਮੈਂ ਤੁਹਾਡੀ ਗੱਲ 'ਚ ਗੱਲ ਇਹ ਹਾਸੇ ਵਾਲੀ ਹੈ।
ਸੋ ਹਾਂਜੀ
ਇੱਥੇ ਨਾ melbourne ਦੇ ਵਿੱਚ ਇੱਕ ਪਨ ਸਟਰੀਟ ਹੈ, ਪੀ ਯੂ ਐਨ ਟੀ, ਤੇ ਉਹ ਮੈਂ ਉਹਨੂੰ ਪਹਿਲਾਂ ਪਨ ਪੁੰਟ ਕਹਿੰਦਾ ਰਿਹਾ, ਤੇ ਫਿਰ ਮੈਨੂੰ ਕਿਸੇ ਨੇ ਗੋਰਿਆਂ ਨੇ ਦੱਸਿਆ, ਕਹਿੰਦਾ ਵੀ ਇਹ ਪੁੰਟ ਨਹੀਂ, ਇਹ ਪਨ ਸਟਰੀਟ ਹੈ।
ਹਾਂਜੀ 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 ਜੀ
ਸੋ ਕਈ ਵਾਰੀ ਆਪਾਂ ਨੂੰ ਇਹ ਮਾਈਗ੍ਰੈਂਟਸ ਦੇ ਲਈ ਇੱਕ ਬੜੀ ਵੱਡੀ ਹੁੰਦੀ ਹੈ ਗੱਲ, ਪ੍ਰੋਨਾਂਸੀਏਸ਼ਨ ਵੱਡਾ ਇਸ਼ੂ ਹੁੰਦਾ।
ਬਿਲਕੁਲ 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 ਬਿਲਕੁਲ। ਆਪਣਾ ਇੱਕ ਮਿੱਤਰ ਆ, ਉਹ ਉੱਥੇ ਨਹੀਂ ਓਨੀ ਹੰਗਾ ਆਪਣਾ ਆਕਲੈਂਡ ਦੇ ਵਿੱਚ, ਉਹਨੂੰ ਵਨ ਹੰਗਾ ਹੀ ਦੱਸਦਾ ਰਿਹਾ ਉਹ ਜੀ ਹਨਾ, ਵੀ ਵਨ ਮੈਨੂੰ ਸਮਝ ਨਾ ਲੱਗੇ, ਕਹਿੰਦਾ ਮੈਂ ਵਨ ਹੰਗੇ ਜਾਣਾ।
ਹਾਂਜੀ ਹਾਂ ਹਾਂਜੀ ਹਾਂਜੀ ਸਹੀ, ਹਾਂਜੀ
ਮੈਂ ਕਿਹਾ ਯਾਰ ਵਨ ਹੰਗੇ ਨਾਂ ਦਾ ਤਾਂ ਕੋਈ ਇੱਥੇ ਹੈ ਹੀ ਨਹੀਂਗਾ।
ਹਾਂ ਹਾਂ।
ਫਿਰ ਜਦੋਂ ਦੱਸਿਆ ਤੇ ਫਿਰ ਪਤਾ ਲੱਗਿਆ। ਸੋ ਗੱਲ ਇਹੀ ਹੈ ਵੀ ਆਪੋ ਆਪਣੀਆਂ ਦਿੱਕਤਾਂ ਆਪੋ ਆਪਣੇ ਮਸਲੇ।
ਤੇ ਉਹ ਜਦੋਂ ਮੈਂ ਮੈਂ ਵੀ ਮੈਨੂੰ ਤੁਹਾਡੀ ਗੱਲ ਫਿਰ ਯਾਦ ਆ ਗਈ। ਮੈਨੂੰ ਨਾ ਕਹਿੰਦਾ ਵੀ ਇੱਕ ਬੰਦਾ ਮੈਂ ਅਕਸਰ ਕਿਸੇ ਗਿਆ ਤੇ ਮੈਂ ਉਹਨੂੰ ਆ ਕੇ ਦੱਸਿਆ, ਮੈਂ ਯਾਰ ਮੈਂ ਅੱਜ ਪਨਮੁਰੇ ਗਿਆ ਸੀ।
ਹੂੰ ਹੂੰ
ਉਹ ਨਾ ਪਨਮੁਰੇ ਨਹੀਂ, ਪਨਮਿਓਰ ਆ।
ਹਾਂ ਸਹੀ ਸਹੀ ਗੱਲ ਹੈ, ਸਹੀ ਗੱਲ।
ਵੀ ਇਹ ਚੀਜ਼ਾਂ ਹੋ ਜਾਂਦੀਆਂ ਕਈ ਵਾਰੀ ਪ੍ਰੋਨਾਂਸੀਏਸ਼ਨ ਤੇ। ਚਲੋ ਹੁਣ ਤੁਸੀਂ ਆਪਣੀ ਗੱਲ ਜਾਰੀ ਰੱਖੋ।
ਹਾਂਜੀ, ਸੋ ਗੱਲ ਕੀ ਹੈ ਕਿ ਜਿਹੜੇ ਟਿਮ ਐਟਕਿੰਸਨ ਆ ਟਹਿਣਾ ਸਾਹਿਬ, ਇਹ ਜਿਹੜੇ ਹੈਗੇ ਆ ਕਿ ਨਾ ਇਹ ਮਾਹਰ ਨੇ ਜਹਾਜ਼ਾਂ ਦੇ।
ਹੂੰ
ਜਦੋਂ ਕੋਈ ਜਹਾਜ਼ ਦਾ ਹਾਦਸਾ ਹੁੰਦਾ, ਇਹ ਉਹਦੇ ਜਾਂਚ ਕਰਤਾ ਨੇ।
ਠੀਕ ਹੈ।
ਇਹਨਾਂ ਨੇ ਟਹਿਣਾ ਸਾਹਿਬ ਇੱਕ ਗੱਲ ਕਹੀ ਆ, ਕਹਿੰਦੇ ਵੀ ਜਿਹੜੀ ਜਲਵਾਯੂ 'ਚ ਤਬਦੀਲੀਆਂ, ਇਹ ਇਹਦਾ ਵੱਡਾ ਕਾਰਨ ਆ ਤੇ ਇਹ ਮਾਮਲੇ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਏਅਰ ਟਰਬੂਲੈਂਸ ਦੇ ਵਧਣਗੇ।
ਹੂੰ ਹੂੰ
ਉਹਨਾਂ ਨੇ ਕਿਹਾ ਕਿ ਉੱਨੀ ਸੌ ਉਨਾਸੀ ਤੋਂ ਲੈ ਕੇ ਦੋ ਹਜ਼ਾਰ ਵੀਹ ਤੱਕ ਦੀ ਜੇ ਸਟੱਡੀ ਕਰੀਏ ਤਾਂ ਇਹਨਾਂ ਦੇ ਵਿੱਚ ਸਤਾਰਾਂ ਫੀਸਦ ਦਾ ਵਾਧਾ ਦਰਜ ਕੀਤਾ ਗਿਆ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਪੈਂਤੀ ਚਾਲੀ ਫੀਸਦ ਤੱਕ ਵੀ ਇਹ ਗੱਲਾਂ ਬਾਤਾਂ ਜਾ ਸਕਦੀਆਂ ਨੇ।
ਹੂੰ
ਹੁਣ ਜਿਹੜਾ ਜਹਾਜ਼ ਸੀ ਸੱਠ ਹਜ਼ਾਰ ਫੁੱਟ ਤੋਂ ਸਿੱਧਾ ਸੈਂਤੀ ਹਜ਼ਾਰ ਫੁੱਟ ਤੇ ਗੋਤਾ ਖਾ ਗਿਆ, ਇੰਨਾ ਥੱਲੇ ਆ ਗਿਆ।
ਹੂੰ ਥੱਲੇ ਆ ਗਿਆ।
ਉਹਦਾ ਕਾਰਨ ਕੀ ਹੈ? ਕਹਿੰਦੇ ਵੀ ਉੱਥੇ ਬਹੁਤ ਸਾਰੀ ਗੜਬੜ ਹੋ ਰਹੀ ਹੈ। ਜਿਹੜਾ ਜਿਹੜਾ ਕਹਿ ਸਕਦੇ ਕਿ ਓਜ਼ੋਨ ਦੀ ਪਰਤ ਆ ਨਾ ਸਾਹਿਬ, ਉਹਦੀਆਂ ਕਈ ਲੇਅਰਾਂ ਨੇ, ਉਹ ਕੁਝ ਲੇਅਰਾਂ ਦੇ ਵਿੱਚ ਕਹਿੰਦੇ ਹੁਣ ਬਹੁਤ ਦਖਲ ਹੋ ਗਿਆ ਪ੍ਰਦੂਸ਼ਣ ਤੇ ਉਹਦੇ ਕਰਕੇ, ਕਿਉਂਕਿ ਜਿੱਥੇ ਉਹ ਜਹਾਜ਼ ਜਿਹੜੇ ਕਿ ਜਾਂਦੇ ਹੈਗੇ ਉਹਦੇ ਕਰਕੇ ਉੱਥੇ ਉਹ ਜਿਹੜੀਆਂ ਇਹਨਾਂ ਦਾ ਜਿਹੜਾ ਸਿਸਟਮ ਆ ਉਹਦੇ 'ਚ ਵੀ ਨੋਟ ਨਹੀਂ ਹੁੰਦਾ ਵੀ ਜਿਹੜਾ ਹੁਣ ਇਹ ਜਹਾਜ਼ ਜਦੋਂ ਕਾਰਨ ਲੱਭੇ ਜਾ ਰਹੇ ਆ, ਕਾਰਨਾਂ 'ਚ ਕਹਿੰਦੇ ਪਤਾ ਨਹੀਂ ਲੱਗ ਰਿਹਾ,
ਹੂੰ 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 ਬਿਲਕੁਲ ਹੂੰ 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 ਪਤਾ ਨਹੀਂ ਲੱਗ ਰਿਹਾ। ਹਾਂ, ਉਹ ਕੁਦਰਤ ਦੇ ਹੱਥ ਵੀ ਬਹੁਤ ਕੁਝ ਹੈਗਾ। ਕਈ ਨਹੀਂ ਚੀਜ਼ਾਂ ਹੈਗੀਆਂ ਜਿਹੜੀਆਂ ਹਜੇ ਸਾਇੰਟੀਫਿਕ ਤਰੀਕੇ ਦੇ ਨਾਲ ਹਜੇ ਨਹੀਂ ਉਹਨਾਂ ਦੀ ਮੇਜਰਮੈਂਟ ਹੋ ਸਕਦੀ ਹੋਣੀ, ਹੋ ਸਕਦੀ।
ਹਾਂਜੀ ਹਾਂਜੀ ਹੋ ਸਕਦੀ।
ਹਾਂ।
ਸੋ ਕਹਿਣ ਦਾ ਭਾਵ ਹੈ ਕਿ ਆਪਾਂ ਇਸ ਐਨਵਾਇਰਮੈਂਟ ਨੂੰ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਆ ਕਰੀਏ।
ਹੂੰ
ਮੈਂ ਤਾਂ ਹੁਣ ਇੱਥੇ ਆਸਟਰੇਲੀਆ ਆ ਕੇ ਵੀ ਟਹਿਣਾ ਸਾਹਿਬ ਇੱਕ ਚੀਜ਼ ਦੇਖੀ ਹੈ, ਇਹ ਨਿਊਜ਼ੀਲੈਂਡ ਵੀ ਦੇਖੀ ਸੀ।
ਹੂੰ
ਜਦੋਂ ਆਪਾਂ ਘਰ ਲੈ ਲੈਂਦੇ ਹਾਂ, ਪਹਿਲਾਂ ਘਾਹ ਪੱਟ ਕੇ ਆਪਾਂ ਉੱਥੇ ਜਿਹੜਾ ਕਹਿ ਸਕਦੇ ਹਾਂ ਕਿ ਕੰਕਰੀਟ ਪਾਉਂਦੇ ਹਾਂ।
ਕੰਕਰੀਟ ਪਵਾ ਲੈਣ। ਹਾਂਜੀ ਹਾਂ, ਇਹ ਇਹ ਹੈਗਾ, ਹਾਂ ਸੁਭਾਅ।
ਇਹ ਸਾਡਾ ਪੰਜਾਬੀਆਂ ਦਾ ਇਹ ਸੁਭਾਅ ਦਾ ਹਿੱਸਾ। ਸਾਡਾ ਬਾਬਾ ਤਾਂ ਸਾਨੂੰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਕਹਿੰਦਾ ਰਹਿ ਗਿਆ।
ਸਹੀ ਸਹੀ,
ਅਸੀਂ ਕਹਿੰਦੇ ਹਾਂ ਜੀ ਕੰਕਰੀਟ ਕਰ ਦੇਣਾ, ਘਾਹ ਨਹੀਂ ਸਾਨੂੰ ਚੰਗਾ ਲੱਗਦਾ।
ਘਾਹ ਨਹੀਂ ਚਾਹੀਦਾ।
ਜੇ ਦਰਖਤ ਤੁਹਾਡੇ ਘਰੇ ਲੱਗੇ ਹੋਏ ਦਰਖਤ ਅਸੀਂ ਵੱਢ ਦਿੰਦੇ ਹਾਂ, ਹੈ ਜੀ।
ਹੂੰ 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 ਹੂੰ
ਸੋ ਮਤਲਬ ਇਹ ਜਿਹੜੀ ਚੀਜ਼ਾਂ ਨੇ ਇਹ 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 ਥੋੜ੍ਹਾ ਜਿਹਾ ਆਪਾਂ ਨੂੰ ਸੋਚਣ ਵਿਚਾਰਨ
ਇਹ ਤਾਂ ਨਹੀਂ, ਮੈਂ ਨਾ ਗੱਲ ਆਉਂਦੀ ਮੈਨੂੰ ਯਾਦ ਆ ਗਈ, ਨਿਊਜ਼ੀਲੈਂਡ 'ਚ ਵੀ ਐਵੇਂ ਇੱਕ ਵਾਪਰਿਆ ਸੀਗਾ।
ਜੀ।
ਕੋਈ ਬੰਦਾ ਦੱਸ ਰਿਹਾ ਸੀ ਆਪਣੇ ਪੰਜਾਬੀ ਨੇ ਕਿਸੇ ਨਾ ਉਸ ਏਰੀਏ 'ਚ ਘਰ ਲੈ ਲਿਆ ਜਿੱਥੇ ਮਤਲਬ ਨਾ ਘਰਾਂ ਦੇ ਬਾਹਰ ਝਾੜ ਬੂਟ ਜ਼ਿਆਦਾ ਹੁੰਦੇ, ਝਾੜ ਬੂਟ ਨਹੀਂ ਕਹ ਲਓ ਵੀ ਉਹ ਉਹ ਆਇਡੈਂਟੀਟੀ ਸੀ ਉਸ ਏਰੀਏ ਦੀ।
ਹੂੰ ਜੀ।
ਤੇ ਉੱਥੇ ਆਪਣੇ ਕਿਸੇ ਪੰਜਾਬੀ ਨੇ ਕਹਿੰਦੇ ਘਰ ਲੈ ਲਿਆ, ਤੇ ਉਹਨੇ ਸਭ ਤੋਂ ਪਹਿਲਾਂ ਉਹ ਤੁਹਾਡੇ ਵਾਲੀ ਗੱਲ ਵੀ ਉਹ ਜਿਹੜੀ ਆ ਬੁਸ਼ਸ ਸੀਗੀਆਂ ਉਹ ਉਹਨੂੰ ਕੱਟਣਾ ਸ਼ੁਰੂ ਕਰਤਾ ਝਾੜੀਆਂ ਨੂੰ।
ਹੂੰ ਜੀ।
ਤਾਂ ਫਿਰ ਉਹਨੂੰ ਆਂਢ ਗੁਆਂਢ 'ਚ ਕਿਸੇ ਗੋਰੀ ਬੀਬੀ ਨੇ ਕਿਹਾ ਆ ਕੇ ਉਹਨੂੰ ਰੋਕਿਆ ਵੀ ਵੀ ਤੂੰ ਇਹ ਕੀ ਕਰ ਰਿਹਾ?
ਹੂੰ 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 ਹੂੰ
ਉਹ ਕਹਿੰਦਾ ਵੀ ਮੈਨੂੰ ਚੰਗੇ ਨਹੀਂ ਲੱਗਦੇ। ਉਹ ਕਹਿੰਦਾ ਜੇ ਤੈਨੂੰ ਚੰਗੇ ਨਹੀਂ ਲੱਗਦੇ ਫਿਰ ਤੂੰ ਉਸ ਏਰੀਏ 'ਚ ਘਰ ਲੈਣਾ ਸੀਗਾ, ਵੀ ਇਹ ਤਾਂ ਇੱਥੋਂ ਦੀ ਆਇਡੈਂਟੀਟੀ ਹੈ।
ਹੂੰ ਹੂੰ
ਵੀ ਸਾਨੂੰ ਇਹ ਜਿਹੜਾ ਕਈ ਵਾਰੀ ਨਾ ਕਈ ਸਪੈਸੀਫਿਕ ਏਰੀਏ ਹੁੰਦੇ, ਉਹਦੀ ਉਹਦੀ ਆਇਡੈਂਟੀਟੀ ਉਸੇ ਕਰਕੇ ਹੀ ਹੁੰਦੀ ਹੈ।
ਹੂੰ
ਸੋ ਇਹੀ ਗੱਲ ਹੈਗੀ ਹੈ ਵੀ ਆਪਣੇ ਕਈ ਵਾਰੀ ਇਸ ਚੀਜ਼ ਦਾ ਵੀ ਆਪਾਂ ਨੇ ਕਈ ਵਾਰੀ ਆਪਣੇ ਸੁੱਤੇ ਸਿਰ ਦੀ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਨੂੰ ਇਸ ਚੀਜ਼ ਦਾ ਵੀ ਖਿਆਲ ਰੱਖਣਾ ਚਾਹੀਦਾ ਜੇ ਆਪਾਂ ਵਾਕਈ ਜੇ ਕੋਈ ਵਾਤਾਵਰਨ ਪ੍ਰੇਮੀ ਹੈ ਜਾਂ ਜੇ ਆਪਾਂ ਵਾਕਈ ਗੁਰੂਆਂ ਦੇ ਫਲਸਫੇ ਤੇ ਰੱਖਦੇ ਹਾਂ ਆਪਾਂ ਓਟ।
ਹੂੰ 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 ਬਿਲਕੁਲ ਬਿਲਕੁਲ ਜੀ।
ਹਾਂਜੀ।
ਟਹਿਣਾ ਸਾਹਿਬ, ਅਗਲੀ ਗੱਲਬਾਤ ਜਿਹੜੀ ਹੈਗੀ ਕਿ ਆਪਾਂ ਕਰੀਏ ਟਹਿਣਾ ਸਾਹਿਬ, ਇੱਥੇ ਨਾ ਜਦੋਂ ਆਪਾਂ ਗੱਲ ਕਿਰਾਇਆਂ ਦੀ ਕੀਤੀ ਸੀ, ਵੈਸੇ ਤਾਂ ਮੈਨੂੰ ਉੱਥੇ ਹੀ ਨਾਲ ਜੋੜ ਦੇਣੀ ਚਾਹੀਦੀ, ਪਰ ਕਈ ਵਾਰ ਗੱਲਾਂ ਹੋਰ ਹੋ ਜਾਂਦੀਆਂ, ਮੂੰਹ ਕੌੜੇ, ਕਿਉਂਕਿ ਚੱਲਦੀਆਂ ਗੱਲਾਂ 'ਚ ਮਿੱਠੇ ਨਾਲ ਕੌੜਾ ਹੋ ਜਾਂਦਾ, ਕੌੜੇ ਨਾਲ ਮਿੱਠਾ, ਆਪਾਂ ਨੂੰ ਸਮਿੱਟਰੀ ਬਣਾਉਣੀ ਪੈਂਦੀ ਹੈ।
ਹੂੰ ਹੂੰ ਹਾਂ, ਸਹੀ ਸਹੀ ਗੱਲ ਹੈ।
ਆਪਾਂ ਗੱਲ ਕੀਤੀ ਸੀਗੀ ਕਿ ਜਿਹੜਾ ਹੁਣ ਜਿਹੜੀ ਆਰਥਿਕ ਸੰਕਟ ਦੇ ਚੱਲਦੇ ਆ, ਜਿਹੜੀ ਅਫੋਰਡੇਬਿਲਟੀ ਜਿਹੜੀ ਲੋਕਾਂ ਦੀ ਘਟੀ ਆ, ਉਹਦੇ ਚੱਲਦੇ ਆ ਬੜਾ ਕੁਛ ਇੱਥੇ ਆਸਟਰੇਲੀਆ 'ਚ ਵੀ ਚੱਲ ਰਿਹਾ।
ਹੂੰ
ਟਹਿਣਾ ਸਾਹਿਬ, ਇੱਕ ਔਜ ਹਾਰਵੈਸਟ ਨਾਂ ਦੀ ਆਰਗੇਨਾਈਜੇਸ਼ਨ ਆ ਜਿਹੜੀ ਕਿ ਫ੍ਰੀ ਫੂਡ ਪ੍ਰੋਵਾਈਡ ਕਰਦੀ ਹੈ, ਜਾਂ ਉਹਦੀਆਂ ਜਿਹੜੀ ਫ੍ਰੀ ਫੂਡ ਪ੍ਰੋਵਾਈਡ ਕਰਦੀਆਂ ਏਜੰਸੀਜ਼ ਨੇ ਜਾਂ ਸੰਸਥਾਵਾਂ ਨੇ, ਉਹਨਾਂ ਦੀ ਮਦਦ ਵੀ ਕਰਦੀ ਹੈ, ਉਹਨਾਂ ਨਾਲ ਜੁੜ ਕੇ ਕੰਮ ਵੀ ਕਰਦੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਇਸ ਮੌਕੇ ਆਸਟਰੇਲੀਆ ਦੇ ਵਿੱਚ ਤੀਹ ਹਜ਼ਾਰ ਪਰਿਵਾਰ ਨੇ ਜਿਨ੍ਹਾਂ ਕੋਲੋਂ ਖਾਣਾ, ਜਾਣੀ ਕਿ ਆਪਾਂ ਕਹਿੰਦੇ ਰੋਟੀ, ਕੱਪੜਾ ਔਰ ਮਕਾਨ, ਤਿੰਨ ਜ਼ਰੂਰਤਾਂ ਨੇ।
ਹੂੰ ਹੂੰ ਹੂੰ
ਚਲੋ ਸਰਕਾਰ ਸਟੇਟ ਹੋਮ ਦੇ ਦਿੰਦੀ ਹੈ, ਪਰ ਰੋਟੀ ਤਾਂ ਉਹਨਾਂ ਨੇ ਆਪਣੀ ਖਾਣੀ ਹੈ।
ਆਪਣੀ ਖਾਣੀ, ਹਾਂ।
ਸੋ ਤੀਹ ਹਜ਼ਾਰ ਪਰਿਵਾਰਾਂ ਕੋਲੇ ਕਹਿੰਦੇ ਅਜਿਹੀ ਹਾਲਤ ਹੈ ਕਿ ਉਹਨਾਂ ਕੋਲੇ ਜਿਹੜਾ ਖਾਣਾ ਨਹੀਂ ਹੈਗਾ, ਤੇ ਉਹ ਆਪਣੇ ਬੱਚਿਆਂ ਨੂੰ ਸਕੂਲ ਇਸ ਕਰਕੇ ਨਹੀਂ ਭੇਜ ਰਹੇ ਕਿ ਲੰਚ ਬਾਕਸ ਦੇ ਵਿੱਚ ਪਾਉਣ ਨੂੰ ਉਹਨਾਂ ਕੋਲੇ ਕੋਈ ਫਰੂਟ, ਕੋਈ ਵੈਜੀਟੇਬਲ ਨਹੀਂ ਹੈਗੀ।
ਹੂੰ ਸਹੀ ਸਹੀ।
ਤੇ ਨਾਲ ਦੀ ਨਾਲ ਉਹ ਕਹਿੰਦੇ ਵੀ ਜਿਹੜੀਆਂ ਕਤਾਰਾਂ ਨੇ, ਖਾਸ ਤੌਰ ਜਿਹੜੀਆਂ ਫੂਡ ਬੈਂਕਾਂ ਦੇ ਦੁਆਲੇ, ਇਹਦੀ ਗਿਣਤੀ ਦੇ ਵਿੱਚ ਕਾਫੀ ਵੱਡਾ ਇਜ਼ਾਫਾ ਹੋਇਆ ਗਾ।
ਹੂੰ ਹੂੰ
ਹੁਣ ਟਹਿਣਾ ਸਾਹਿਬ, ਇੱਕ ਵਾਰੀ ਫੇਰ ਗੱਲ ਆ ਕਿ ਹੁਣ ਗੁਰੂ ਕੇ ਲੰਗਰਾਂ ਦੀ ਆਪਾਂ ਬੜੀ ਗੱਲਬਾਤ ਕਰਦੇ ਹਾਂ, ਤਾਂ ਗੁਰੂ ਕੇ ਲੰਗਰ ਜਿਹੜਾ ਕਹਿ ਸਕਦੇ ਕਿ ਗੁਰੂ ਨਾਨਕ ਨੇ ਵੀਹ ਰੁਪਈਆਂ ਦੇ ਨਾਲ ਸ਼ੁਰੂ ਕੀਤੇ, ਤੇ ਮੈਨੂੰ ਲੱਗਦਾ ਕਿ ਚਲੋ ਜਿਵੇਂ ਜਿਵੇਂ ਆਪਣਾ ਜਿਹੜਾ ਕਹਿ ਸਕਦੇ ਨਾਰਦਰਨ ਟੈਰੀਟਰੀ ਦੇ ਵਿੱਚ ਉਹ ਸਰਦਾਰ ਸਾਹਿਬ ਨੇ ਜਿਹੜੇ ਕਿ ਇੱਕ ਬੈਨ ਚਲਾਉਂਦੇ ਨੇ, ਤੇਜਿੰਦਰ ਸਿੰਘ ਸ਼ਾਇਦ ਉਹਨਾਂ ਦਾ ਨਾਂ ਟਹਿਣਾ ਸਾਹਿਬ, ਤੇ ਉਹ ਉਹ ਉੱਥੇ ਜਾ ਕੇ ਖਾਣਾ ਦਿੰਦੇ ਆ, ਹਨਾ।
ਹੂੰ ਹਾਂਜੀ। ਹੂੰ ਹੂੰ
ਤੇ ਮੈਨੂੰ ਲੱਗਦਾ ਕਿ ਇੱਦਾਂ ਦੇ ਇਨੀਸ਼ੀਏਟਿਵ ਹੋਰ ਪਾਸੇ ਵੀ ਜਿਹੜੇ ਕਿ ਲੈਣੇ ਚਾਹੀਦੇ। ਚਲੋ ਆਪਾਂ ਤਾਂ ਗੁਰੂ ਕੇ ਲੰਗਰ 'ਚ ਆਪਾਂ ਆਪ ਹੀ ਜਾ ਕੇ ਛਕ ਲੈਂਦੇ ਹਾਂ, ਹਨਾ, ਠੀਕ ਆ, ਉਹ ਵੀ ਚਲੋ ਇੱਕ ਇੱਕ ਆਪਣੇ ਸਿਲਸਿਲਾ ਹਿੱਸਾ ਹੈਗਾ ਕਿ ਆਪਾਂ ਬੈਠ ਕੇ ਸੰਗਤ ਤੇ ਪੰਗਤ ਵਾਲੀ ਜਿਹੜੀ ਚੀਜ਼ ਆ।
ਹੂੰ ਸਹੀ ਗੱਲ। ਉਹ ਵੀ ਇੱਕ ਹਾਂ ਪੰਗਤ ਵਾਲੀ ਜਿਹੜੀ ਗੱਲ ਹੈਗੀ, ਹਾਂ।
ਪਰ ਇਹਦੇ ਨਾਲ ਨਾਲ ਜਿਹੜਾ ਕਹਿ ਸਕਦੇ ਹਾਂ ਕਿ ਮੈਨੂੰ ਲੱਗਦਾ ਕਿ ਜਿਹੜੇ ਇੱਦਾਂ ਦੇ ਲੋਕ ਨੇ ਉਹਨਾਂ ਨਾਲ ਵੀ ਰਾਬਤਾ ਕਰਕੇ ਗੁਰੂ ਕੇ ਲੰਗਰ ਉਹਨਾਂ ਤੱਕ ਪਹੁੰਚਦੇ ਕਰਨੇ ਚਾਹੀਦੇ।
ਹੂੰ
ਤੀਹ ਹਜ਼ਾਰ ਲੋਕ ਨਿਊਜ਼ੀਲੈਂਡ ਆਸਟਰੇਲੀਆ ਦੀ ਸਿੱਖ ਕਮਿਊਨਿਟੀ ਨੂੰ ਕਿੱਡੀ ਕੁ ਵੱਡੀ ਗੱਲ ਆ। ਸੋ ਇਹੋ ਜਿਹੀਆਂ ਔਜ ਹਾਰਵੈਸਟ ਵਰਗੀਆਂ ਸੰਸਥਾਵਾਂ ਦੇ ਨਾਲ ਖਾਸ ਤੌਰ ਦੇ ਉੱਤੇ ਸਾਡੇ ਗੁਰੂ ਘਰਾਂ ਨੂੰ, ਸਾਡੇ ਕੁਝ ਨੌਜਵਾਨ ਜਿਹੜੇ ਜਿਹੜੀਆਂ ਇੱਦਾਂ ਦੀਆਂ ਸੁਸਾਇਟੀਆਂ ਜਾਂ ਆਰਗੇਨਾਈਜੇਸ਼ਨ ਚਲਾ ਰਹੇ ਆ, ਉਹਨੂੰ ਰਾਬਤਾ ਕਰਨਾ ਚਾਹੀਦਾ ਤਾਂ ਕਿ ਉਹਨਾਂ ਤੱਕ ਐਟਲੀਸਟ ਜਿਹੜੀ ਫੂਡ ਪਹੁੰਚਦੀ ਕੀਤੀ ਜਾ ਸਕੇ।
ਹਾਂ, ਇਹ ਤਾਂ ਹੂੰ ਹੂੰ ਹਾਂ, ਇਹ ਤਾਂ ਗੱਲ ਹੈਗੀ ਹੈ।
ਜੀ ਜੀ ਟਹਿਣਾ ਸਾਹਿਬ।
ਹਾਂਜੀ ਸਟਰਨਿਪ, ਹੁਣ ਆਪਾਂ ਗੱਲ ਕਰ ਲਈਏ, ਨਾਲ ਆਪਾਂ ਫੂਡ ਦੀ ਗੱਲ ਕੀਤੀ ਤੇ ਫਿਰ ਨਾਲ ਦੀ ਨਾਲ ਨਾ ਜਿਵੇਂ ਆਪਾਂ ਨਸ਼ਿਆਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਵਿੱਚ ਆਪਾਂ ਹਮੇਸ਼ਾ ਵੱਡਾ ਮੁੱਦਾ ਹਜੇ ਵੀ ਇਹ ਚੱਲਿਆ ਵੀ ਬਾਹਰੋਂ ਡਰੱਗਸ ਆ ਰਹੀਆਂ ਨੇ।
ਹੂੰ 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 ਹੂੰ
ਉਵੇਂ ਨਾ ਜੇ ਆਪਾਂ ਕਹਿ ਲਈਏ ਵੀ ਕੋਈ ਵੀ ਦੇਸ਼ ਅਛ- ਅਛੂਤਾ ਨਹੀਂਗਾ, ਬਚਿਆ ਨਹੀਂ ਇਹਨਾਂ ਇਹਨਾਂ ਲਾਹਮਤਾਂ ਤੋਂ।
ਨਹੀਂ ਹੈਗਾ ਜੀ। ਹੂੰ ਹੂੰ
ਆਸਟਰੇਲੀਆ ਦੇ ਵਿੱਚ ਵੀ ਨਾ ਹੁਣ ਆ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ, ਪਿਛਲੇ ਹਫ਼ਤੇ ਦੇ ਵਿੱਚ ਵਿੱਚ ਇੱਕ ਨਾ ਆਪਣਾ ਜਿਹੜਾ ਅੰਕੜਾ ਹੈ ਕਿ ਬਾਰਾਂ ਮਿਲੀਅਨ ਡਾਲਰ ਦਾ ਜਿਹੜੇ ਨਸ਼ੀਲੇ ਪਦਾਰਥ ਵੇਪਸ ਕਹਿ ਲਓ ਵਿੱਚ ਹੈਗੀਆਂ, ਚਾਰ ਲੱਖ ਵੇਪਸ।
ਹੂੰ ਜੀ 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 ਜੀ
ਵੇਪਸ ਹੁੰਦੀਆਂ ਜਿਹੜੀਆਂ ਹੁਣ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ ਜਿਹੜੇ ਨਵੇਂ ਬੰਦਿਆਂ ਨੂੰ, ਵੀ ਜਿਵੇਂ ਉਹਨਾਂ ਇੱਕ ਈ ਸਿਗਰਟ ਕਹਿ ਦਿੰਦੇ ਹਾਂ, ਇਲੈਕਟ੍ਰੋਨਿਕ ਉਹਦੇ ਵਿੱਚ ਹੁੰਦਾ ਭਰਿਆ ਹੁੰਦਾ ਕੋਈ ਨਿਕੋਟੀਨ।
ਈ ਸਿਗਰਟ। ਹੂੰ
ਉਹ ਨਾ ਇੰਨੀ ਮਤਲਬ ਬਾਰਾਂ ਮਿਲੀਅਨ ਡਾਲਰ ਦਾ ਜਿਹੜਾ ਉਹ ਹੁਣ ਖੇਪ ਬਰਾਮਦ ਹੋਈ ਹੈ।
ਹੂੰ
ਇਹ ਆਈ ਹੈ, ਇਹ ਹੈਗੀ ਹੈ ਬਾਹਰਲੇ। ਹੁਣ ਆਪਾਂ ਕਹਿ ਦਈਏ ਵੀ ਇੱਥੇ ਤਾਂ ਕੋਈ ਬਾਰਡਰ ਵੀ ਨਹੀਂ ਲੱਗਦਾ ਗਾ, ਜਿਵੇਂ ਹੁਣ ਆਪਾਂ ਉੱਥੇ ਕਹਿ ਦਿੰਦੇ ਵੀ ਪਾਕਿਸਤਾਨ ਤੋਂ ਆ ਆ ਰਿਹਾ ਸਾਰਾ, ਅਫਗਾਨਿਸਤਾਨ ਤੋਂ ਆ ਰਿਹਾ। ਇਹ ਨਾ ਜਿਹੜੀ ਸ਼ਿਪਿੰਗ ਹੁੰਦੀ ਆ, ਕੰਟੇਨਰ ਆਉਂਦੇ ਵੱਡੇ ਵੱਡੇ, ਉਹਦੇ ਵਿੱਚ ਸੀਗਾ।
ਹੂੰ ਹੂੰ
ਉਹਦੇ ਵਿੱਚ ਕਿਸੇ ਨੇ ਇੱਕ- ਇੱਕ ਤਾਂ ਫੂਡ ਪ੍ਰੋਡਕਟ ਬਣਾ ਕੇ ਉਹ ਵਿੱਚ ਐਡ ਕੀਤੇ ਹੋਏ ਸੀਗੇ।
ਹੂੰ
ਉਹ ਉੱਤੋਂ ਲੱਗਦਾ ਸੀ ਵੀ ਇਹ ਆਮ ਫੂਡ ਪ੍ਰੋਡਕਟ ਹੈ ਕੈਟੇਗਰੀ ਦੇ ਵਿੱਚ, ਤੇ ਵਿੱਚ ਉਹਦੇ ਵਿੱਚ ਨਿਕੋਟੀਨ।
ਹੂੰ
ਸੋ ਇਹਦੇ ਵਿੱਚ ਜਿਹੜਾ ਹੁਣ ਇਹ ਫੜਿਆ ਗਿਆ ਮਾਮਲਾ, ਉਹਦੇ ਵਿੱਚ ਹੁਣ ਇਹ ਆਈ ਹੈ ਕਿ ਇਹ ਜਿਹੜੇ ਨਾ ਸਕੂਲੀ ਬੱਚੇ ਹੈਗੇ ਆ, ਉਹਨਾਂ ਦੇ ਲਈ ਵੀ ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਸੀ ਵੀ ਆਪਾਂ ਜਿਹੜਾ ਉਹਨਾਂ ਤੱਕ ਪਹੁੰਚਾਈਏ ਇਹ ਗੱਲ, ਕਿਉਂਕਿ ਉਹ ਨਾ ਬੜੇ ਕਲਰਫੁਲ ਤਰੀਕੇ ਦੇ ਨਾਲ ਬੜੇ ਵਧੀਆ ਵਧੀਆ।
ਹੂੰ ਹੂੰ
ਹੁਣ ਆਪਾਂ ਦੇਖਦੇ ਹਾਂ ਕਈ ਵਾਰੀ ਸਕੂਲਾਂ ਦੇ ਵਿੱਚ ਜਾਂ ਸ਼ਾਮ ਨੂੰ ਕਈ ਵਾਰੀ ਵੇਖਦੇ ਹਾਂ ਵੀਕਐਂਡ ਤੇ ਮੁੰਡੇ ਕੁੜੀਆਂ ਜਿਹੜੇ ਯੰਗਸਟਰ ਹੈਗੇ ਆ, ਉਹ ਬੜੇ ਸ਼ੌਕੀਨ ਆ ਵੇਪਸ ਦੇ।
ਹੂੰ ਹੂੰ
ਤਾਂ ਹੋ ਸਕਦਾ ਵੀ ਉਹਨਾਂ ਨੂੰ ਟਾਰਗੇਟ ਕਰਨ, ਉਹਨਾਂ ਨੂੰ ਸੌਖਾ ਉਹਨਾਂ ਤੱਕ ਜਿਹੜਾ ਇੱਕ ਇਹ ਕਹਿਣ ਦਾ ਮਤਲਬ ਵੀ ਇਹ ਵਪਾਰ ਉਹਨਾਂ ਦੇ ਯੂਥ ਨੂੰ ਮੁੱਖ ਰੱਖ ਕੇ ਜਿਹੜਾ ਇਸ ਤਰ੍ਹਾਂ ਦੀ ਸ਼ਿਪਮੈਂਟ ਹੋ ਰਹੀ ਹੈ। ਸੋ ਕਹਿਣ ਦਾ ਮਤਲਬ ਮੇਰਾ ਮਤਲਬ ਇਹ ਸੀਗਾ ਵੀ ਜੇ ਕੱਲ ਆਪਾਂ ਪੰਜਾਬ ਦੀ ਗੱਲ ਕਰਦੇ ਨਸ਼ਿਆਂ ਦੀ, ਤਾਂ ਆਸਟ੍ਰੇਲੀਆ ਦੇ ਵਿੱਚ ਵੀ ਬਹੁਤ ਸਾਰੇ ਲੋਕ ਬਾਹਰੋਂ ਹੈਗੇ ਆ।
ਨਹੀਂ, ਇਹ ਦੁਨੀਆ ਜਿਹੜੇ ਚੀਜ਼ ਕੋਈ ਬੈਨ ਹੋਊ, ਜਿਹੜੀ ਚੀਜ਼ ਮਹਿੰਗੀ ਹੋਊ, ਉਹਦਾ ਟਹਿਣਾ ਸਭ ਤਸਕਰੀ ਕਰਨ ਵਾਲੇ ਉੱਥੇ ਬੰਦੇ ਇਨਵੋਲਵ ਹੋ ਜਾਣਗੇ।
ਹੂੰ ਹੂੰ ਹੋ ਜਾਣਗੇ, ਸਹੀ ਗੱਲ, ਕਾਰੋਬਾਰ ਹੈ ਨਾ ਵੱਡਾ ਇੱਕ।
ਹਾਂਜੀ, ਸੋ ਕਾਰੋਬਾਰ ਵੱਡਾ ਕਾਰੋਬਾਰ, ਹਾਂ, ਪੈਸੇ ਬਣਦੇ ਆ ਜੀ ਚਾਹੁੰਦਾ।
ਹੂੰ ਹੂੰ
ਟਹਿਣਾ ਸਾਹਿਬ, ਫਿਰ ਆਪਾਂ ਹੁਣ ਕਰ ਦਈਏ ਸਰਦਾਰ ਮਲਕੀਤ ਸਿੰਘ ਬੁਆਲ ਦੀ ਸਿਫਤ ਜ਼ਰੂਰ ਕਰ ਦਈਏ।
ਹਾਂਜੀ ਹਾਂਜੀ ਬਿਲਕੁਲ।
ਸੋ ਆਪਣੇ ਆਸਟ੍ਰੇਲੀਆ, ਆਪਣੇ ਨਿਊਜ਼ੀਲੈਂਡ ਤੋਂ ਨੇ, ਆਕਲੈਂਡ ਤੋਂ ਨੇ, ਤਰਵੰਜਾ ਸਾਲ ਇਹਨਾਂ ਦੀ ਉਮਰ ਆ, ਪੇਸ਼ੇ ਵਜੋਂ ਕਹਿੰਦੇ ਇੰਜੀਨੀਅਰ ਸੀ, Supreme Sikh Society of New Zealand ਨਾਲ ਜੁੜੇ ਹੋਏ ਆ, ਉਹਦੇ ਮੈਂਬਰ ਨੇ, ਫਾਊਂਡਰ ਮੈਂਬਰਾਂ ਦੇ ਵਿੱਚੋਂ, ਤੇ ਪ੍ਰਗਟ ਸਿੰਘ ਹੋਰਾਂ ਦੇ ਭਰਾ ਨੇ ਜਿਹੜੇ ਜਿਹੜੀ ਟੌਪ ਪੰਜ ਮੈਂਬਰੀ ਕਮੇਟੀ ਆ ਉਹਦੇ 'ਚ ਉਹ ਉਹ ਸ਼ਾਮਲ ਨੇ।
ਹੂੰ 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 ਫਾਊਂਡਰ ਮੈਂਬਰਾਂ, ਠੀਕ ਹੈ, ਬਿਲਕੁਲ।
ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਹੁਣ ਜਿਹੜੇ ਇਹ ਮਲਕੀਤ ਸਿੰਘ ਬੁਆਲ ਨੇ ਟਹਿਣਾ ਸਾਹਿਬ, ਇਹ ਵੀ ਕਹਿੰਦੇ ਹੁੰਦੇ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਡੇਢ ਲੱਖ ਡਾਲਰ ਖਰਚ ਕਰਕੇ ਮਾਊਂਟ ਐਵਰੈਸਟ ਨੂੰ ਸਰ ਕਰਕੇ ਆਏ ਆ, ਤੇ ਪਹਿਲੇ ਸਿੱਖ ਦਾ ਇਸ ਖਿੱਤੇ ਦੇ ਵਿੱਚੋਂ ਇਹਨਾਂ ਨੂੰ ਇਹ ਮਾਣ ਪ੍ਰਾਪਤ ਹੋਇਆ।
ਹੂੰ ਹੂੰ ਹੂੰ
ਤੇ ਟਹਿਣਾ ਸਾਹਿਬ ਤਰਵੰਜਾ ਸਾਲ ਦੀ ਉਮਰ 'ਚ, ਇਹ ਹੁੰਦਾ ਯੰਗਸਟਰਾਂ ਦਾ ਕੰਮ, ਪੱਚੀ ਕੁ ਸਾਲ ਵਾਲੇ, ਸਤਾਈ ਸਾਲ, ਤੀਹ ਸਾਲ ਵਾਲੇ ਜਿਹੜੇ ਇਹਨੂੰ ਅਚੀਵ ਕਰਦੇ ਆ।
ਹੂੰ ਹੂੰ ਸਹੀ ਗੱਲ ਹੈ। ਹਾਂ ਹਾਂ ਹਾਂ
ਤਰਵੰਜਾ ਸਾਲ ਦੀ ਉਮਰ 'ਚ ਕਹਿੰਦੇ ਵੀ ਇਹ ਮੇਰਾ ਮਨ ਦਾ ਪੈਸ਼ਨ ਸੀ, ਮੇਰਾ ਸ਼ੌਂਕ ਸੀ, ਤੇ ਇਹ ਲੰਮੇ ਸਮੇਂ ਤੋਂ ਮੈਂ ਪਾਲ ਰਿਹਾ ਸੀ, ਤੇ ਮੈਂ ਪੈਸੇ ਆਪਣੇ ਸੇਵ ਕਰਕੇ ਤੇ ਇਹਨੂੰ ਅਚੀਵ ਕੀਤਾ, ਤੇ ਮੇਰੇ ਮਨ ਮੇਰੇ ਮਨ ਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਮੈਂ ਉੱਥੇ ਜਾ ਕੇ ਕੇਸਰੀ ਝੰਡਾ ਲਹਿਰਾਇਆ ਤੇ ਨਿਊਜ਼ੀਲੈਂਡ ਦਾ ਝੰਡਾ ਲਹਿਰਾਇਆ।
ਹੂੰ ਹੂੰ ਤੇ ਝੰਡਾ ਝੁਲਾਤਾ ਜਾ ਕੇ ਕੇਸਰੀ ਉੱਤੇ। ਹੂੰ ਬਿਲਕੁਲ।
ਨਿਊਜ਼ੀਲੈਂਡ ਦੀ ਇਸ ਕਰਕੇ ਵੀ ਗੱਲ ਚੱਲਦੀ ਕਿ ਸਾਰਾ ਐਲਮੰਡ ਹੈਲਰੀ ਜਿਹੜੇ ਸੀ ਉਹ ਜਿਹੜੇ ਉਹ ਪਹਿਲੇ ਵੈਸੇ ਤਾਂ ਜਿਹੜੇ ਟਹਿਣਾ ਸਾਹਿਬ ਸੀ ਤਾਂ ਉਹ ਜਿਹੜੇ ਸ਼ੇਰਪਾ ਜਿਹੜੇ ਨੇਪਾਲੀ ਸੀ ਪਹਿਲੇ ਤਾਂ ਉਹ ਸੀ, ਪਰ ਉਹ ਗੱਲ ਇਹ ਹੈ ਕਿ ਜਿਹੜਾ ਵੈਸਟਰਨ ਵਰਲਡ ਆ ਇਹ ਚੀਜ਼ਾਂ ਨੂੰ ਆਪਣੇ ਕੈਪਚਰ ਕਰ ਲੈਂਦਾ ਨਾ, ਆਪਣੀ ਜਿਹੜਾ ਆਪਣਾ ਨਾਂ ਲਾ ਦਿੰਦਾ ਹਨਾ।
ਹੂੰ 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 ਉਹ ਸੀ, ਹਾਂਜੀ, ਹਾਂ ਹਾਂ ਕੈਪਚਰ ਕਰ ਲੈਂਦਾ, ਹਾਂ ਸਹੀ ਗੱਲ ਹੈ,
ਤੇ ਜਿਹੜਾ ਕਹਿ ਸਕਦੇ ਹਾਂ ਕਿ ਇਹ ਜਿਹੜਾ ਇਹ ਉਹਨਾਂ ਨੇ ਜਿਹੜਾ ਸਰ ਕੀਤਾ, ਜਿੱਥੇ ਆਪਾਂ ਵੀ Sea7 Australia ਵੱਲੋਂ ਉਹਨਾਂ ਨੂੰ ਵਧਾਈ ਦਿੰਦੇ ਹਾਂ।
ਵਧਾਈ ਦੇਣੀ ਬਣਦੀ ਹੈ, ਹਾਂਜੀ ਬਿਲਕੁਲ, ਬਹੁਤ ਵੱਡੀ ਗੱਲ ਹੈ ਇਹ ਕਿ ਪਹਿਲਾਂ ਇੱਕ ਹਿਸਟਰੀ ਕ੍ਰੀਏਟ ਹੋ ਗਈ ਹੈ ਮੇਰੇ ਹਿਸਾਬ ਦੇ ਨਾਲ।
ਹਾਂਜੀ ਹਨਾ ਜੀ। ਹੂੰ ਜੀ
ਪਰ ਇੱਕ ਤਾਂ ਨਹੀਂ ਵੀ ਸੌਖਾ ਵੀ ਨਹੀਂ ਗਾ। ਮੈਂ ਉਹਨਾਂ ਦੀ ਵੀਡੀਓ ਸੁਣੀ ਹੈ ਜਿਸ 'ਚ ਉਹ ਬੋਲ ਰਹੇ ਆ, ਉਹ ਕਹਿੰਦੇ ਵੀ ਬਹੁਤ ਔਖਾ ਹੁੰਦਾ।
ਹੂੰ ਹੂੰ
ਪਹਿਲੀ ਤਾਂ ਗੱਲ ਜਿਹੜੀ ਉੱਥੇ ਬੰਦੇ ਬਹੁਤ ਹੁੰਦੇ ਆ ਜਿਨ੍ਹਾਂ ਨੂੰ ਉਹ ਅੱਗੇ ਪਾਸ ਮਿਲਦੇ ਜਾਣ ਵਾਸਤੇ, ਤੇ ਫਿਰ ਸਪੈਸ਼ਲ ਇਕਵਿਪਮੈਂਟ ਹੁੰਦੇ ਆ, ਫਿਰ ਵਿੱਚ ਉੱਥੇ ਹੈਲਥ ਨੂੰ ਵੀ ਹੁੰਦਾ, ਨਾਲ ਸਮਾਨ ਵੀ ਚੱਕਣਾ ਪੈਂਦਾ, ਸਿਲੰਡਰ ਵੀ, ਗੈਸ ਸਿਲੰਡਰ ਚੱਕਣੇ ਪੈਂਦੇ, ਆਕਸੀਜਨ ਵਾਲੇ ਵੀ।
ਜੀ ਹੂੰ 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 ਹੂੰ
ਵੀ ਇਹ ਆਪਾਂ ਇਹ ਨਹੀਂ ਕਹਿ ਸਕਦੇ ਵੀ ਜਿਵੇਂ ਆਪਾਂ ਉਂਝ ਨਾਰਮਲ ਪਹਾੜੀ ਤੇ ਕਈ ਵਾਰੀ ਜਾ ਵੜਦੇ ਆ, ਇਹ ਮਤਲਬ ਬਹੁਤ ਔਖਾ ਕੰਮ ਆ, ਕਈ ਵਾਰੀ ਰਿਸਕ ਹੁੰਦਾ, ਵੈਦਰ ਇੰਨਾ ਜਿਹੜਾ ਮੌਸਮ ਖਰਾਬ ਹੋ ਜਾਂਦਾ, ਹਾਂ ਉਹਦੇ ਵਿੱਚ ਬੰਦੇ ਦੀ ਜਿਹੜੀ ਜਾਨ ਵੀ ਜਾ ਸਕਦੀ ਹੈ।
ਜੀ ਹੂੰ ਐਕਸਟਰੀਮ ਹੋ ਜਾਂਦਾ। ਹਾਂਜੀ ਜੀ,
ਮਤਲਬ ਬਹੁਤ ਵੱਡਾ, ਆਪਾਂ ਸਿੰਪਲ ਨਹੀਂ ਕਹਿ ਸਕਦੇ, ਬਹੁਤ ਵੱਡਾ ਇੱਕ ਸਾਹਸ ਵਾਲਾ ਕੰਮ ਹੈ ਇਹ।
ਕੰਮ ਹੈ ਜੀ ਜੀ
ਹਾਂਜੀ, ਤੇ ਵਧਾਈ ਦੇਣੀ ਬਣਦੀ ਸਾਰੇ ਆਪਣੇ Sea7 Australia ਦੀ ਟੀਮ ਵੱਲੋਂ ਤੇ ਜਿੰਨੇ ਆਪਣੇ ਦਰਸ਼ਕਾਂ ਸਰਦਾਰ ਮਲਕੀਤ ਸਿੰਘ ਨੂੰ ਵਧਾਈ ਦੇਣੀ ਬਣਦੀ ਹੈ ਜੀ।
ਹੂੰ ਜੀ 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 ਜੀ। ਟਹਿਣਾ ਸਾਹਿਬ, ਇੱਕ ਹੋਰ ਚੀਜ਼ ਆਈ ਹੈਗੀ ਨਾ, ਇੱਕ ਰਿਪੋਰਟ ਜੀ ਆਈ ਆ।
ਹੂੰ
ਰਿਪੋਰਟ ਮੈਂ ਚਲਦੀ ਚਲਦੀ ਜੀ ਪੜ੍ਹੀ ਆ, ਅਗਲੀ ਵਾਰ ਆਪਾਂ ਨੂੰ ਥੋੜਾ ਵਿਸਤਾਰ ਚ ਗੱਲਬਾਤ ਕਰਾਂਗੇ। ਮੈਂ ਕਿਹਾ ਵੀ ਆਪਣੇ ਆਉਣ ਤੋਂ ਪਹਿਲਾਂ ਕੁਦਰਤੀ ਉਦੋਂ ਹੀ ਪਬਲਿਸ਼ ਹੋਈ।
ਹੂੰ
ਅ ਟਹਿਣਾ ਸਾਹਿਬ, ਇੱਥੇ ਹੁਣ ਇਸ ਹੁਣ ਇਲੈਕਸ਼ਨ ਆਉਣ ਵਾਲੇ ਆ ਇੱਥੇ ਜੀ, ਇਲੈਕਸ਼ਨ ਤੋਂ ਪਹਿਲਾਂ ਜਿਹੜੀ ਚਰਚਾ ਸ਼ੁਰੂ ਹੋ ਗਈ ਆ, ਮਾਈਗ੍ਰੈਂਟਸ ਨੇ ਆ ਕੇ ਸਾਡੇ ਮਹਿੰਗਾਈ ਕਰਤੀ, ਇਮੀਗ੍ਰੈਂਟਸ ਨੇ ਆ ਕੇ ਇੱਥੇ ਮਹਿੰਗਾਈ ਕਰਤੀ, ਅਫੋਰਡ ਜਿਹੜੀ ਜਿਹੜੀ ਕਹਿ ਸਕਦੇ ਅਫੋਰਡੇਬਿਲਟੀ ਸਾਡੀ ਨਹੀਂ ਹੋ ਰਹੀ ਹੈ, ਇੰਨੀ ਵੱਡੀ ਤਾਦਾਦ ਦੇ ਵਿੱਚ ਆ ਕੇ ਸਾਡੇ ਰੁਜ਼ਗਾਰ ਖੁੱਸ ਰਹੇ ਆ।
ਹੂੰ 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 ਉਹਨਾਂ ਸਿਰ ਤੋੜਾ ਚ ਝਾੜ ਦਿੰਦੇ ਆ।
ਹੁਣ ਇਹ ਰਿਪੋਰਟ 'ਚ ਵੀ ਕਹਿੰਦਾ ਹਾਊਸਿੰਗ ਕ੍ਰਾਈਸਿਸ ਜਿਹੜਾ ਹੈਗਾ, ਉਹ ਕਹਿੰਦੇ ਹਾਊਸਿੰਗ ਕ੍ਰਾਈਸਿਸ ਦੇ ਵਿੱਚ ਤਾਂ ਇਹਨਾਂ ਦਾ ਕੋਈ ਯੋਗਦਾਨ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਰਿਪੋਰਟ ਇਹ ਕਹਿੰਦੀ ਆ, ਉਹ ਕਹਿੰਦੇ ਵੀ ਇਮੀਗ੍ਰਾਂਟ ਦਾ ਪੰਜ ਪਰਸੈਂਟ ਯੋਗਦਾਨ ਆ, ਪਚਾਨਵੇਂ ਪਰਸੈਂਟ ਲੋਕਲ ਫੈਕਟਰ ਨੇ।
ਹਾਂ, ਲੋਕਲ ਫੈਕਟਰ ਇਹ ਪੋਲੀਟੀਸ਼ੀਅਨ ਆਪਦੀ ਖੱਲ ਬਚਾਉਣ ਵਾਸਤੇ ਨਾ ਦੋਸ਼ ਲਾਈ ਜਾਂਦੇ।
ਉਹਦਾ ਕਾਰਨ ਕੀ ਆ? ਜਿਹੜੀ ਉਸ ਰਿਪੋਰਟ ਦੇ ਵਿੱਚ ਕੀ ਆ ਕਿ ਜਿਹੜੀਆਂ ਮੋਨੋਪੋਲੀ ਆ ਇੱਥੇ ਟਹਿਣਾ ਸਾਹਿਬ, ਜਿਹੜੀਆਂ ਕੰਸਟਰਕਸ਼ਨ ਦੇ ਵਿੱਚ ਜਿਹੜੀਆਂ ਚੀਜ਼ਾਂ ਯੂਜ਼ ਹੁੰਦੀਆਂ ਉਹਦੇ ਵਿੱਚ ਕੁਝ ਕੰਪਨੀਆਂ ਦੀ ਮੋਨੋਪੋਲੀ ਆ, ਉਹ ਆਪਣੇ ਤਰੀਕੇ ਨਾਲ ਪ੍ਰਾਈਸ ਤੈਅ ਕਰਦੀਆਂ ਨੇ।
ਹੂੰ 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 ਹੂੰ
ਚਲੋ ਲੈਂਡ ਦਾ ਤਾਂ ਇੱਕ ਪ੍ਰਾਈਸ ਹੈਗਾ ਹੀ ਹੈਗਾ, ਜਿਹੜੀ ਕੰਸਟਰਕਸ਼ਨ ਕਾਸਟ ਦੇ ਵਿੱਚ ਵਾਧਾ ਹੋਇਆ ਵੱਡੇ ਪੱਧਰ ਦੇ ਵਿੱਚ, ਉਹ ਉਹਦਾ ਕਾਰਨ ਬਿਹਾਈਂਡ ਦਾ ਸੀਨ ਇਹ ਹੈ।
ਉਹ ਤਾਂ ਹੈਗਾ ਹੀ ਹੈਗਾ। ਹੂੰ ਉਹ ਕਾਰਨ ਆ, ਹਾਂਜੀ ਹਾਂਜੀ ਬਿਲਕੁਲ।
ਤੇ ਇਹ ਜਿਹੜੀਆਂ ਜਿਹੜੀਆਂ ਇਹ ਕੰਪਨੀਆਂ ਨੇ, ਇਹ ਪੋਲੀਟੀਕਲ ਪਾਰਟੀਆਂ ਨੂੰ ਵੱਡੀ ਫੰਡਿੰਗ ਦਿੰਦੀਆਂ ਨੇ।
ਹੂੰ ਹੂੰ
ਜਿਹੜੇ ਕੌਕਸ ਹੁੰਦੇ ਨੇ ਪਾਰਟੀਆਂ ਦੇ, ਜਿਹੜੇ ਤੈਅ ਕਰਦੇ ਨੇ ਪਿੱਛੇ, ਉਹਦੇ ਬਿਹਾਈਂਡ ਦਾ ਸੀਨ ਇਹਨਾਂ ਦੀ ਬਹੁਤ ਐਕਟਿਵ ਭੂਮਿਕਾ ਗਈ।
ਭੂਮਿਕਾ ਜਿਵੇਂ ਪੰਜਾਬ ਆਪਣੇ ਇੰਡੀਆ ਦੀ ਗੱਲ ਕਰਦੀ ਹੈ ਵੀ ਅੰਬਾਨੀ ਅਡਾਨੀ ਜਿਹੜੇ ਆ ਨੈਸ਼ਨਲ ਪਾਰਟੀਆਂ ਨੂੰ ਸਪੋਰਟ ਕਰਦੇ ਆ, ਸੋ ਇਹ ਵੀ ਵੱਡਾ ਇੱਕ ਵੱਡਾ ਫੈਕਟਰ ਹੈਗਾ ਜਿਹੜਾ ਲੱਗ ਹੂੰ ਹੂੰ
ਜੀ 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 ਹਾਂ, ਇਹਨੂੰ ਵਿਸਤਾਰ 'ਚ ਗੱਲ ਕਰਾਂਗੇ, ਪਰ ਗੱਲ ਇਹ ਹੈ ਕਿ ਮਤਲਬ ਇਹ ਇੱਥੋਂ ਦੀਆਂ ਰਿਪੋਰਟਾਂ ਕਹਿੰਦੀਆਂ ਨੇ, ਜਦੋਂ ਕੋਈ ਬੰਦਾ ਤੁਹਾਨੂੰ ਕੋਈ ਇਦਾਂ ਦਾ ਰੇਸਿਸਟ ਕਮੈਂਟ ਕਰਦਾ, ਠੋਕ ਕੇ ਅਗਲੇ ਨੂੰ ਗੱਲਬਾਤ ਕਹੋ, ਕਹੇ ਤੁਹਾਡੇ ਜਿਹੜਾ ਹਿਡਨ ਭ੍ਰਿਸ਼ਟਾਚਾਰ ਹੈ ਇਹ ਉਹਦੀ ਵਜ੍ਹਾ ਕਰਕੇ ਆ।
ਕਹਿ ਸਕਦੇ ਹਾਂ ਉਹ ਉਹਦੀ ਵਜ੍ਹਾ ਕਰਕੇ, ਹਾਂ ਉੱਤੋਂ ਉੱਤੋਂ ਨਹੀਂ ਸਾਨੂੰ ਲੱਗਦਾ, ਠੀਕ ਹੈ, ਸਾਨੂੰ ਲੱਗਦਾ ਵੀ ਬੜਾ ਵਧੀਆ ਸਾਰਾ ਕੁਝ ਸਿਸਟਮ ਹੈਗਾ, ਪਰ ਜਿਹੜਾ ਪੋਲੀਟੀਕਲ ਕਰਪਸ਼ਨ ਹੈਗੀ ਆ ਉਹ ਹੈਗੀ ਹੈਗੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਹਾਂ ਹੂੰ ਜੀ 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 ਬਿਲਕੁਲ ਬਿਲਕੁਲ ਜੀ। ਹੋਰ ਹੋਰ ਟਹਿਣਾ ਸਾਹਿਬ ਕੋਈ?
ਤੇ ਤਾਂ ਦੇ ਵਿੱਚ ਨਾ ਆਪਾਂ ਹੋਰ ਖਬਰ ਆ ਜਿਹੜੀ ਆਪਣੀ ਲੱਗਦੀ ਆ ਆਪਣੇ ਨਿਊਜ਼ੀਲੈਂਡ ਤੋਂ।
ਜੀ ਹੂੰ
ਉਹ ਨਾ ਖਬਰ ਇਹ ਹੈ ਵੀ ਜਿਹੜੀ ਹੁਣ ਲੋਕ ਜਿਵੇਂ ਹੁਣ ਕਈ ਵਾਰੀ ਪਾਰਟਨਰਸ਼ਿਪ ਕਰ ਲੈਂਦੇ ਆ, ਬਿਜ਼ਨਸ ਸ਼ੁਰੂ ਕਰਦੇ ਆ, ਉਹਦੇ ਨਾਲ ਰਿਲੇਟਡ ਹੈ।
ਹੂੰ ਜੀ।
ਤੇ ਫਿਰ ਜਿਹੜਾ ਬਿਜ਼ਨਸ ਦੇ ਵਿੱਚ ਜਦੋਂ ਫਿਰ ਲਾਲਚ ਹੁੰਦੇ ਜਾਂ ਲੜਾਈਆਂ ਝਗੜੇ ਹੁੰਦੇ ਆ, ਤਾਂ ਫਿਰ ਕਿਵੇਂ ਬਾਅਦ ਦੇ ਵਿੱਚ ਕਤਲ ਹੋ ਜਾਂਦੇ ਆ, ਫਿਰ ਘਰ ਤੇ ਘਰ ਤਬਾਹ ਹੋ ਜਾਂਦੇ ਆ, ਉਸ ਮਾਮਲੇ ਨਾਲ ਜੁੜੀ ਹੈ ਇਹ ਖਬਰ ਵੀ।
ਹੂੰ ਹੂੰ ਜੀ।
ਆਪਣੇ ਨਾ ਸਾਊਥ ਆਕਲੈਂਡ ਪਾਪਾਕੁਰਾ ਦੇ ਨੇੜੇ ਰੋਜ਼ ਹਿੱਲ ਹੈ ਏਰੀਆ, ਉਹਦੇ ਵਿੱਚ ਨਾ ਇੱਕ ਘਟਨਾ ਹੋਈ ਸੀ ਤੇ ਉਹਦੇ ਵਿੱਚ ਨਾ ਹੁਣ ਇੱਕ ਸਜ਼ਾ ਹੋਈ ਹੈ ਇੱਕ ਬੰਦੇ ਨੂੰ, ਮੈਂ ਨਾਂ ਤੁਹਾਨੂੰ ਤੁਹਾਨੂੰ ਮਨਨਵੀਰ ਸਿੰਘ।
ਹੈਗਾ ਜੀ, ਹੈਗਾ, ਹਾਂਜੀ। ਹੂੰ ਜੀ।
ਇਹ ਨਾ ਤੇ ਇਹਨੇ ਕਤਲ, ਇਹ ਤੇ ਦੋਸ਼ ਲੱਗੇ ਆ, ਇਹਨੂੰ ਪੰਜ ਸਾਲ ਦੀ ਸਜ਼ਾ ਹੋਈ ਆ ਆਕਲੈਂਡ ਹਾਈ ਕੋਰਟ ਵੱਲੋਂ।
ਹੂੰ
ਇਹਨੇ ਨਾ ਕੋਈ ਜਸ਼ਨਦੀਪ ਸਿੰਘ, ਇਹਨੇ ਕੋਈ ਪੁਰਾਣੀ ਸਾਂਝ ਹੋਣੀ, ਆਪਦਾ ਕੋਈ ਸਾਂਝਾ ਬਿਜ਼ਨਸ ਹੋਣਾ ਇਹਨਾਂ ਦਾ, ਤਾਂ ਇਹਨਾਂ ਨੇ ਨਾ ਕੀ ਕੀਤਾ ਕਿ ਲੜਾਈ ਹੋ ਗਈ ਕਿਤੇ ਆਪਸ ਵਿੱਚ ਦੀ, ਤੇ ਬਾਅਦ ਦੇ ਵਿੱਚ ਫਿਰ ਕੀ ਹੋਇਆ ਕਿ ਜਿਹੜਾ ਇਹ ਜਿਹਤੇ ਹੁਣ ਸਜ਼ਾ ਹੋਈ ਹੈ ਮਨਨਵੀਰ ਸਿੰਘ ਨੂੰ ਪੰਜ ਸਾਲ ਦੀ, ਤੇ ਨਾਲ ਇਹਦੇ ਭਰਾ ਨੂੰ ਚਾਰ ਮਹੀਨੇ ਦੀ ਹੋਈ ਹੈ ਹੋਮ ਡਿਟੈਂਸ਼ਨ, ਤੇ ਇੱਕ ਹੋਰ ਬੰਦੇ ਨਵਰੀਤ ਸਿੰਘ ਨੂੰ ਵੀ ਪੰਜ ਮਹੀਨੇ ਦੀ ਹੋਮ ਡਿਟੈਂਸ਼ਨ ਹੋਈ, ਤੇ ਇੱਕ ਮਨਦੀਪ ਸ਼ਰਮਾ, ਇਹਨੂੰ ਗਿਆਰਾਂ ਮਹੀਨੇ ਦੀ ਸਜ਼ਾ ਹੋਈ ਹੈ।
ਹੂੰ ਜੀ। ਹੂੰ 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 ਜੀ। ਹੂੰ ਜੀ।
ਇਹ ਓਵਰਸਟੇ ਸੀਗਾ, ਇਹਨੂੰ ਤਾਂ ਹੁਣ ਗਿਆਰਾਂ ਮਹੀਨਿਆਂ ਬਾਅਦ ਉਹ ਸਤਿ ਸ੍ਰੀ ਅਕਾਲ ਬੁਲਾ ਦੇਣਗੇ, ਭੇਜ ਦੇਣਗੇ।
ਹਾਂਜੀ। ਸਤਿ ਸ੍ਰੀ ਅਕਾਲ ਹੀ ਬੁਲਾਉਣਗੇ। ਹੂੰ
ਤੇ ਇਹ ਮੇਰੇ ਕਹਿਣ ਦਾ ਮਤਲਬ ਸੀਗਾ ਵੀ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਸਿਸਟਮ ਹੈਗੇ ਆ, ਜਾਂ ਜਦੋਂ ਇਸ ਤਰ੍ਹਾਂ ਦੇ এনवायरमेਂਟ ਆਉਂਦਾ ਬਣਦੇ, ਜਦੋਂ ਕਤਲ ਹੋ ਜਾਂਦੇ ਆ, ਤਾਂ ਉਹਦਾ ਕਿੰਨਾ ਲੌਂਗ ਟਰਮ ਇੰਪੈਕਟ ਪੈਂਦਾ।
ਹੂੰ
ਹੁਣ ਉਹਦੀ ਗੱਲ ਦੇ ਵਿੱਚੋਂ ਜਿਹੜੇ ਆਪਣੇ ਮਨਨਵੀਰ ਸਿੰਘ ਦੇ ਪਿਤਾ ਨੇ ਗੁਰਜੀਤ ਸਿੰਘ ਨੇ, ਉਹਨੇ ਸਟੇਟਮੈਂਟ ਦਿੱਤੀ ਹੈ, ਤੇ ਉਹ ਹਾਲਾਂਕਿ ਉਹਨੇ ਤਾਂ ਪੰਜਾਬੀ ਦਿੱਤੀ, ਉਹਨੇ ਫਿਰ ਵਕੀਲ ਨੇ ਪੜ੍ਹ ਕੇ ਜੱਜ ਨੂੰ ਸੁਣਾਈ।
ਹੂੰ ਹੂੰ ਹੂੰ
ਉਹ ਕਹਿੰਦਾ ਵੀ ਸਾਡਾ ਨਾ ਜਿਹੜਾ ਕਿੰਨੀ ਮੈਨੂੰ ਉਹਨਾਂ ਦੀ ਨਾ ਤਕਰੀਰ ਜਿਹੜੀ ਪੜ੍ਹ ਕੇ ਮੈਨੂੰ ਤਾਂ ਐਂ ਲੱਗਾ ਯਾਰ ਵੀ ਕਿਵੇਂ ਘਰ ਤਬਾਹ ਹੋ ਜਾਂਦੇ ਆ।
ਹੂੰ
ਉਹ ਕਹਿੰਦੇ ਵੀ ਸਾਡਾ ਇਹ ਪੁੱਤ, ਅਸੀਂ ਨਾ ਸਾਰਾ ਜ਼ੋਰ ਲਾਇਆ ਸੀਗਾ ਵੀ ਇਹ ਨਿਊਜ਼ੀਲੈਂਡ ਸੈਟਲ ਹੋ ਜੇ, ਉਹ ਹੁਣ ਉਹਨੇ ਉਸੇ ਗੱਲ ਕਰਕੇ ਫਿਰ ਉਹ ਕਹਿੰਦਾ ਮੈਂ ਇੱਥੇ ਘਰ ਲਊਂਗਾ, ਕਿੰਨੇ ਸੁਪਨੇ ਹੁੰਦੇ ਆ, ਫਿਰ ਸਾਡਾ ਸਾਰਾ ਪਰਿਵਾਰ ਇੱਥੇ ਆ ਕੇ ਇੱਕ ਥਾਂ ਤੇ ਅਸੀਂ ਇੱਕ ਛੱਤ ਥੱਲੇ ਰਵਾਂਗੇ।
ਹੂੰ
ਤੇ ਉਹਨੇ ਵੀ ਸਾਡਾ ਤਾਂ ਨਾ ਘਰ ਦਾ ਜਿਵੇਂ ਕਹਿ ਲਓ ਦੀਵਾ ਹੀ ਗੁੱਲ ਹੋ ਗਿਆ।
ਹੂੰ ਹੂੰ
ਵੀ ਮੈਂ ਕਹਿਣ ਦਾ ਮਤਲਬ ਇਹ ਹੈਗਾ ਵੀ ਜਦੋਂ ਉਹ ਕਹਿੰਦਾ ਵੀ ਜੇ ਇਹ ਕਤਲ ਟਲ ਸਕਦਾ ਸੀਗਾ ਵੀ ਜੇ ਤੁਸੀਂ
ਹੂੰ ਇਹ ਕਹਿੰਦਾ ਟੈਕਸਟ ਮੈਸੇਜਾਂ ਤੋਂ ਗੱਲ ਅੱਗੇ ਚੱਲ ਪਈ, ਫਿਰ ਟਾਈਮ ਵੱਧ ਗਿਆ, ਉੱਥੇ ਚਾਰ ਜਣੇ ਬੈਠ ਕੇ ਦਾਰੂ ਪੀ ਰਹੇ ਸੀ, ਫਿਰ ਉੱਥੇ ਗਾਣੇ ਟਹਿਣਾ ਸਾਹਿਬ ਪ੍ਰਵੋਕਿੰਗ ਚੱਲ ਰਹੇ ਸੀ, ਹੈ ਜੀ।
ਹਾਂ ਟਾਈਮ ਵੱਧ ਗਿਆ, ਹੂੰ ਹੂੰ ਇਹ ਚੀਜ਼ ਦਾ ਫੈਕਟਰ ਹਾਂ
ਤੇ ਇਹ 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 ਇਸ ਜਿਹੜਾ ਕੇਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਣੀਆਂ, ਜਿਹੜੇ ਮੁੰਡਿਆਂ ਨੇ ਆਹ ਕੀਤਾ ਵੀ ਇੱਕ ਥਾਂ ਬੈਠ ਕੇ ਪੀ ਰਹੇ ਸੀ, ਟੈਕਸਟ ਮੈਸੇਜ ਕਰਤਾ, ਉਹ ਵਾਪਸ ਰਿਪਲਾਈ ਆ ਗਿਆ ਵੀ ਐਂ ਹੋ ਗਿਆ, ਉੱਥੋਂ ਹੀ ਫਿਰ ਚਾਰ ਜਣੇ ਇਕੱਠੇ ਹੋ ਕੇ ਗਏ ਨਾ
ਬਣੀਆਂ। ਹਾਂਜੀ, ਹੂੰ ਇਕੱਠੇ ਹੋ ਕੇ ਗਏ ਹਨ, ਗਏ ਵੀ ਰਾਤ ਦੇ ਇੱਕ ਡੇਢ ਵਜੇ ਦੀ ਗੱਲ ਹੈ।
ਇੱਕ ਡੇਢ ਵਜੇ। ਹਾਂ, ਸੋ ਇਹ ਜਿਹੜੀਆਂ ਚੀਜ਼ਾਂ ਨੇ, ਮਤਲਬ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ।
ਹਾਂ, ਸੋ ਹੂੰ
ਤੇ ਬਾਕੀ ਜਿਹੜੇ ਆ ਗਾਣੇ
ਹਾਂ ਆਹ ਵੀ ਜੇ ਗੱਲ ਗੱਲ ਸੁਣੋ ਵੀ ਜੇ ਤੁਹਾਡਾ ਕੋਈ ਬਿਜ਼ਨਸ ਦਾ ਇੰਟਰਸਟ ਸੀਗਾ, ਤੁਸੀਂ ਚਾਰ ਬੰਦੇ ਇਕੱਠੇ ਕਰ ਲੈਂਦੇ ਤੇ ਕਰਕੇ ਤੁਸੀਂ ਆ ਸੈਟਲਮੈਂਟ ਕਰ ਲਵੇ।
ਹੂੰ ਕਰ ਲੈਂਦੇ, ਹਾਂ ਕਰ ਲੈਂਦੇ।
ਹੁਣ ਬਜਾਏ ਇਸ ਦੇ ਕਿ ਹੁਣ ਕਿੰਨੇ ਘਰ ਉੱਜੜ ਗਏ, ਠੀਕ ਹੈ ਕਿ ਨਹੀਂ?
ਹੂੰ ਉਹ ਇਹ ਮੁੰਡਿਆਂ ਦਾ ਵੀ ਉੱਜੜ ਗਿਆ।
ਮੁੰਡਿਆਂ ਦਾ ਵੀ, ਇਹਨਾਂ ਦੇ ਵੀ ਉੱਜੜ ਗਿਆ।
ਇਹ ਇਹ ਜਿਹੜਾ ਪੰਜ ਸਾਲ ਦੀ ਸਜ਼ਾ ਹੋ ਗਈ ਜਿਹੜੀ ਟਹਿਣਾ ਸਾਹਿਬ ਪੰਜ ਸਾਲ ਪਿੱਛੇ ਪੈ ਗਿਆ, ਕਿਤੇ ਰਲ ਸਕੂਗਾ?
ਹੂੰ ਰਲ ਸਕੂਗਾ, ਹਾਂ। ਤੇ ਜੇ ਦੂਜਾ ਘਰ ਬਿਲਕੁਲ ਹੀ ਖਤਮ ਹੋ ਗਿਆ, ਹਾਂ, ਤੇ ਨਾਲ ਜਿਹੜਾ ਇੱਕ ਮੁੰਡਾ ਡੀਪੋਰਟ ਹੋਇਆ ਹੋ ਹੋ ਜਾਣਾ, ਜੇ ਉਹ ਚਲੋ ਨਾ ਪੰਗੇ 'ਚ ਪੈਂਦਾ ਤਾਂ ਸ਼ਾਇਦ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਕੋਈ ਰੂਲ ਚੇਂਜ ਹੁੰਦੇ ਆ, ਭਾਵੇਂ ਓਵਰਸਟੇਅਰ ਹੀ ਸੀਗਾ ਕਿਸੇ ਨਾ ਕਿਸੇ ਤਰੀਕੇ ਨਾਲ ਪੱਕਾ, ਉਹ ਵੀ ਹੁਣ ਵਾਪਸ ਜਾਊ ਤੇ ਸਜ਼ਾ ਇੱਕ ਇੱਕ ਦਾਗ ਲੱਗ ਗਿਆ ਸਾਰੀ ਉਮਰ ਦਾ।
ਖਤਮ ਹੋ ਗਿਆ। ਹਾਂਜੀ। ਹੂੰ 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 ਵਾਪਸ ਜਾਊ। ਬਿਲਕੁਲ ਬਿਲਕੁਲ ਜੀ।
ਹੂੰ ਸੋ
ਸੋ ਗੱਲ ਇਹੀ ਆ ਜੀ, ਸੋ ਬਹੁਤ ਕੁਝ ਚੀਜ਼ਾਂ ਸਿੱਖਣ ਤੇ ਸਮਝਣ ਵਾਲੀਆਂ, ਬਹੁਤ ਕੁਝ ਵਿਚਾਰਨ ਵਾਲੀਆਂ ਚੀਜ਼ਾਂ ਨੇ, ਤੇ ਜਦੋਂ ਵੀ ਸਾਡੇ ਜ਼ਿੰਦਗੀ 'ਚ ਆਪਾਂ ਅੱਗੇ ਵਧਦੇ ਹਾਂ ਤਾਂ ਵਿਚਾਰ ਕੇ ਚੱਲੀਏ, ਸੋਚ ਕੇ ਚੱਲੀਏ, ਸਟੈਪ ਲੈਣ ਤੋਂ ਪਹਿਲਾਂ ਦੋ ਚਾਰ ਵਾਰੀ ਚਰਚਾ ਕਰੀਏ, ਫੇਰ ਕੋਈ ਅੱਗੇ ਜਿਹੜਾ ਕਿ ਗੱਲਬਾਤ ਵਧੀਏ।
ਬਿਲਕੁਲ
ਤੇ ਪਰ ਆਪਾਂ oznama ਦੇ ਤਹਿਤ ਟਹਿਣਾ ਸਾਹਿਬ ਵਧਦੇ ਰਵਾਂਗੇ, ਸਾਡੀ ਕਮਿਟਮੈਂਟ ਆ।
ਬਿਲਕੁਲ ਜੀ। ਹੂੰ
ਬਵੰਜਾ ਐਪੀਸੋਡ ਕਰਕੇ ਤੁਹਾਡੇ ਨਾਲ ਜਿਹੜੀ ਹੈਗੀ ਆ ਕਿ ਅਗਲੀ ਗੱਲਬਾਤ ਕਰ।
ਹਾਂ, ਅਸੀਂ ਵਾਅਦਾ ਪਹਿਲਾਂ ਹੀ ਵੱਡਾ ਕਰ ਲਿਆ।
ਹਾਂ
ਵੈਸੇ ਤਾਂ ਗਰੰਟੀਆਂ ਦੇਣ ਦਾ ਦੌਰ ਸ਼ੁਰੂ ਹੋਇਆ ਅੱਜ ਕੱਲ੍ਹ ਪੰਜਾਬ ਦੇ ਵਿੱਚ।
ਹਾਂ ਨਹੀਂ, ਜੇ ਲੀ- ਜੇ ਲੀਡਰ ਇੰਨੀਆਂ ਵੱਡੀਆਂ ਦੇ ਸਕਦੇ ਆ, ਆਪਾਂ ਬਵੰਜਾ ਐਪੀਸੋਡਾਂ 'ਚ ਤਾਂ ਕਰ ਸਕਦੇ ਆ।
ਹਾਂ
ਪੰਜ ਐਪੀਸੋਡਾਂ ਤੇ ਪਹੁੰਚ ਕੇ ਦਸ ਪਰਸੈਂਟ ਤਾਂ ਸਰ ਕਰ ਲਿਆ ਆਪਾਂ, ਵਾਅਦਾ ਕਰ ਰਹੇ ਹਾਂ ਕਰ, ਪਰ ਤੁਸੀਂ ਚੈਨਲ ਸਬਸਕ੍ਰਾਈਬ ਕਰ ਦਿਓ।
ਹਾਂ, ਅਸੀਂ ਤਾਂ ਵਾਅਦਾ ਕਰ ਰਹੇ ਹਾਂ, ਨਾਲੇ ਅਸੀਂ ਕਿਹੜਾ ਗਰੰਟੀ ਦੇਣੇ। ਹਾਂ,
ਚੈਨਲ ਸਬਸਕ੍ਰਾਈਬ ਨਹੀਂ ਕਰਾਉਣਾ, ਇਹ ਜਮਾਈਆਂ ਤੋਂ, ਭਾਈਆਂ ਤੋਂ, ਭਰਜਾਈਆਂ ਤੋਂ, ਸਾਰਿਆਂ ਤੋਂ ਇਹ ਚੈਨਲ ਸਬਸਕ੍ਰਾਈਬ ਵੀ ਕਰਵਾਉਣਾ, ਕਿਉਂਕਿ ਲੋਕਲ ਗੱਲਬਾਤ ਇਸ ਕਿਸਮ ਦੇ ਮਾਹੌਲ ਦੇ ਵਿੱਚ ਦੇਣ ਲਈ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ।
ਸਹੀ ਗੱਲ। ਹੂੰ ਹਾਂਜੀ,
ਅਸੀਂ ਭਾਈ ਅਸੀਂ ਵੀ ਕਿਰਤ ਕਮਾਈ ਕਰਦੇ ਹਾਂ, ਪੰਜ ਦਿਨ ਦਿਹਾੜੀ ਲਾਉਂਦੇ ਹਾਂ ਪੂਰੀ ਠੋਕ ਕੇ, ਫਿਰ ਖਬਰਾਂ ਲੱਭ ਕੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ।
ਸਹੀ ਗੱਲ ਹੈ।
ਇੰਨਾ ਕੁ ਤਾਂ ਤੁਹਾਡਾ ਫਰਜ਼ ਬਣਦਾ ਵੀ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਫੀਡਬੈਕ ਜ਼ਰੂਰ ਦੇ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ।
ਹਾਂਜੀ, ਨਾਲੇ ਫੀਡਬੈਕ ਜ਼ਰੂਰ ਦੇ ਦਿਆ ਕਰਨ ਆਪਾਂ ਨੂੰ। ਹੂੰ
ਸੋ ਇਹਨਾਂ ਸ਼ਬਦਾਂ ਨਾਲ ਟਹਿਣਾ ਸਾਹਿਬ ਫਿਰ ਇਜਾਜ਼ਤ ਲਈਏ।
ਹਾਂਜੀ, ਰਣਜੀਤ ਸਿੰਘ ਦਾ ਵੀ ਧੰਨਵਾਦ ਕਰ ਦਿਓ ਨਾਲ।
ਬਹੁਤ ਧੰਨਵਾਦ ਜੀ ਉਹਨਾਂ ਦਾ ਜਿਹੜੇ ਬਿਹਾਈਂਡ ਦਾ ਸੀਨ ਪਿੱਛੇ ਚਾਹ ਪਿਆ ਕੇ ਬੜਾ ਤਕੜਾ ਕਰਕੇ ਲਿਆਏ ਆਪਾਂ ਨੂੰ, ਗੁੜ ਵੀ ਖਵਾਇਆ ਹੈ ਜੀ।
ਹਾਂ, ਤੇ ਬਾਅਦ ਚ ਗੁੜ ਵੀ ਖਵਾਇਆ।
ਸੋ ਬਿਲਕੁਲ ਜੀ, ਸੋ ਕੈਮਰੇ ਦੇ ਪਿੱਛੇ ਰਣਜੀਤ ਸਿੰਘ ਰਾਜਪੁਰਾ ਦੇ ਨਾਲ ਸਾਨੂੰ ਦਿਓ ਇਜਾਜ਼ਤ ਜੀ।
ਠੀਕ ਹੈ ਜੀ,
ਅਗਲੇ ਹਫਤੇ ਤੁਹਾਨੂੰ ਫੇਰ ਮਿਲਾਂਗੇ। ਵਿੱਚ ਵਿੱਚ ਸਾਡੀਆਂ ਹੋਰ ਵੀਡੀਓ ਪੰਜਾਬ ਤੋਂ ਵੀ ਗੁਰਸ਼ਮਸ਼ੀਰ ਸਿੰਘ ਹੋਰੀ ਲੈ ਕੇ ਹਾਜ਼ਰ ਹੁੰਦੇ ਰਹਿਣਗੇ, ਤੇ ਇਸੇ ਤਰੀਕੇ ਨਾਲ ਜਿਹੜੀਆਂ ਖਬਰਾਂ ਵੀ ਸਾਡੇ ਪਲੇਟਫਾਰਮ ਉੱਤੇ C seven Australia dot com dot A U ਦੇ ਉੱਤੇ ਜਾ ਕੇ ਤੁਸੀਂ ਖਬਰਾਂ ਵੀ ਪੜ੍ਹ ਸਕਦੇ ਹੋ।
ਬਿਲਕੁਲ ਜੀ।
ਸੋ ਇਹਨਾਂ ਸ਼ਬਦਾਂ ਨਾਲ ਦਿਓ ਇਜਾਜ਼ਤ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।